ਔਰ ਇੱਕ ਨਾਨੀ ਹੈ, ਇੱਕ ਜਿਹੜੀ ਹੈ ਦੋਹਤੀ ਹੈ। ਦੇਖੋ, ਹਜੇ ਅਸੀਂ ਬਿਲਕੁਲ ਇਹ ਚੀਜ਼ ਜਿਹੜੀ ਹੈ ਸ਼ੋਅ ਨਹੀਂ ਕਰਨੀ ਕਿ ਨਾਨੀ ਕੌਣ ਹੈ ਤੇ ਦੋਹਤੀ ਕੌਣ ਹੈ। ਆ ਲਓ ਜੀ, ਨਾਨੀ ਤੇ ਦੋਹਤੀ ਦਾ ਹੈਗਾ ਪਿਆਰ ਬਹੁਤ ਜ਼ਬਰਦਸਤ। ਭਜਨ ਕੌਰ ਤੇ ਕਰਨੈਲ ਕੌਰ ਦੋਹਾਂ ਦਾ ਪਿਆਰ ਪੂਰਾ ਪੂਰਾ ਗੂੜਾ ਪਿਆਰ ਹੈ।
ਕੋਈ
ਕਿ ਸਮਝਦੇ ਨਹੀਂ, ਉਹਨੇ ਕਿਹਾ ਵੀ ਦੋਹਤੀ ਹੈ, ਉਹ ਕਹਿੰਦੀ ਮੇਰੀ ਨਾਨੀ ਹੈ। ਮੈਂ ਸੋਚਿਆ ਵੀ ਆਹ ਨਾਨੀ ਹੈ। ਕੌਰ ਤੇ ਕਰਨੈਲ ਕੌਰ, ਅੰਦਾਜ਼ਾ ਤੁਸੀਂ ਲਗਾਉਣਾ ਜੀ, ਵੀਡੀਓ ਤੁਸੀਂ ਦੇਖ ਰਹੇ ਆ ਵੀ ਨਾਨੀ ਕਿਹੜੀ ਹੈ ਤੇ ਦੋਹਤੀ ਕਿਹੜੀ ਹੈ। ਆਪਾਂ ਆਹ ਨਾਨੀ ਹੀ ਬੋਲੀ ਜਾਂਦੀ, ਤੁਸੀਂ ਵੀ ਕੋਈ ਗੱਲ ਸੁਣਾਓ।
ਸੁਣਾ ਭਾਈ।
ਹੈਂ ਹੈਂ
ਮੈਂ ਨਾਨੀ ਕੋਲੋਂ ਦੱਸਿਆ ਹੋਇਆ ਬਈ ਤੂੰ ਹੀ ਸੁਣਾਈ ਜਾ।
ਦੋਹਤੀ ਦਾ ਨਾਂ ਵਿਆਹ ਪਹਿਲਾਂ ਹੋਇਆ, ਨਾਨੀ ਦਾ ਬਾਅਦ ਚ ਹੋਇਆ।
ਨਾਨੀ ਦਾ ਬਾਅਦ ਚ ਹੋਇਆ।
ਹੂੰ, ਅੱਛਾ, ਨਾਲੇ ਰਹਿੰਦੀਆਂ, ਸੇਲ ਪੁਣਾ ਪੱਕਾ ਤੁਹਾਡਾ ਹੈ?
ਪੱਕਾ ਪੱਕਾ ਹੈ।
ਪੱਕਾ। ਕਹਿੰਦੀ ਮੈਂ ਉਹ ਤੋਂ ਬਿਨਾ ਵੀਡੀਓ ਚ ਆਣਾ ਹੀ ਨਹੀਂ।
ਨਾ।
ਹੈਂ?
ਮੈਂ ਤਾਂ ਦੋ ਤਿੰਨ ਗੇਲੀ ਜਾ ਕੇ ਆਈ ਦੇਖੋ।
ਅੱਛਾ, ਦੋ ਕਿਆ ਕਹਿੰਦੀ?
ਕਹਿੰਦੇ ਮਜ਼ਾਕ ਕਰਦੀਆਂ ਹੁੰਦੀਆਂ, ਕਹਿੰਦੀਆਂ ਹੁੰਦੀਆਂ ਵੀ ਜੇ ਪਹਿਲਾਂ ਮਰ ਗਈ ਤੇ ਇਹਨੂੰ ਲੈ ਜੀ,
ਹੂੰ, ਅੱਛਾ,
ਜੇ ਮੈਂ ਮਰ ਗਈ ਤਾਂ
ਕਿੱਥੇ ਲੈ ਜੀ ਨਾਨੀ?
ਬਈ ਬਈ ਨਾਨੀ, ਉਹ ਨਾਨੀ ਕਰਦੀ ਇਹਦੇ ਪਰ ਛੱਡਿਆ ਵਾ ਸਾਰਾ ਕੁਛ।
ਅੱਛਾ, ਪ੍ਰੋਟੋਕੋਲ ਹੈ, ਚਾਰਜ ਇਹਦੇ ਕੋਲ ਹੈ, ਠੀਕ ਹੈ।
ਚਾਰ ਚਾਰ ਜੇ ਇਹਨੂੰ ਦਿੱਤਾ ਵਾ,
ਆ ਦੇਖੋ ਜੀ, ਨਾਨੀ ਤੇ ਦੋਹਤੀ ਪੜਨ ਲਈ ਤਿਆਰ ਹੈ, ਸਕੂਲ ਜਾਣ ਲਈ ਤਿਆਰ ਹੈ। ਕਰਿਓ ਆ ਦੋਹਤੀ ਦੇ ਘਰ ਕਿ ਨਾਨੀ ਦੇ ਘਰ?
ਭਾਈ
ਜਿਹਦੇ ਮਰਜ਼ੀ ਖਾ ਲਈ।
ਹੂੰ,
ਜਿਹਦੇ ਮਰਜ਼ੀ ਖਾ ਲਓ ਥੱਲੇ
ਰੋਟੀਆਂ ਬਥੇਰੀਆਂ
ਇਹਨਾਂ ਤਾਂ ਸ਼ਿਮਲਾ ਹਾਲ ਹੈ।
ਹੀ। ਹਾਂ,
ਹਾਂ, ਹੂੰ।
ਸਾਡੀਆਂ ਨੋਹਾਂ ਦਿੰਦੀਆਂ ਕੱਪੜੇ ਸਾਨੂੰ।
ਕੱਪੜੇ।
ਲਓ ਜੀ, ਵਲੌਗ ਬੜਾ ਖਾਸ ਹੈ, ਸਿੰਪਲ ਝੱਲੀਆਂ ਦੇ ਵਿੱਚ ਅਸੀਂ ਖੜੇ ਹਾਂ। ਅੱਜ ਪੂਰੀ ਰੌਣਕ ਹੈ ਸਾਡੇ ਵਲੌਗ ਦੇ ਵਿੱਚ, ਬੜਾ ਖਾਸ ਵਲੌਗ ਹੈ। ਮੇਰੀ ਗਰੰਟੀ ਹੈ ਕਿ ਅਖੀਰ ਤੱਕ ਸਾਰੀਆਂ ਗੱਲਾਂ ਬਾਤਾਂ ਸੁਣੋਗੇ। ਔਰ ਇਹ ਦੋ ਬੇਬੇ ਬੈਠੀਆਂ ਸੈਂਟਰ ਦੇ ਵਿੱਚ, ਗੱਲਬਾਤ ਸਿਰਫ ਇਹਨਾਂ ਨਾਲ ਹੋਣੀ ਹੈ। ਬੇਸ਼ੱਕ ਰੌਣਕ ਪੂਰੀ ਹੈ, ਪਰ ਅੱਜ ਦੇ ਜਿਹੜੇ ਮੁੱਖ ਪਾਤਰ ਹੈ ਸਾਡੇ ਸੈਂਟਰ ਦੇ ਵਿੱਚ ਦੋ ਬੈਠੀਆਂ ਔਰ ਇੱਕ ਨਾਨੀ ਹੈ, ਇੱਕ ਜਿਹੜੀ ਹੈ ਦੋਹਤੀ ਹੈ। ਦੇਖੋ, ਹਜੇ ਅਸੀਂ ਬਿਲਕੁਲ ਇਹ ਚੀਜ਼ ਜਿਹੜੀ ਹੈ ਸ਼ੋਅ ਨਹੀਂ ਕਰਨੀ ਕਿ ਨਾਨੀ ਕੌਣ ਹੈ ਤੇ ਦੋਹਤੀ ਕੌਣ ਹੈ। ਵਲੌਗ ਦੇ ਵਿੱਚ ਵਿੱਚ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ, ਦੱਸਾਂਗੇ ਅਸੀਂ ਤੁਹਾਨੂੰ, ਜਦ ਤੱਕ ਤੁਸੀਂ ਅੰਦਾਜ਼ਾ ਲਗਾਓ ਕਿ ਦੋਹਤੀ ਕੌਣ ਹੈ ਤੇ ਕੌਣ ਹੈਗੀ ਨਾਨੀ। ਐਦਾਂ ਵੀ ਗੱਲ ਹੋ ਜਾਂਦੀ ਹੈ ਜੀ। ਆਹ ਦੇਖੋ ਖਾਸੀਅਤ ਸਾਡੇ ਇਸ ਵਲੌਗ ਦੀ। ਬੇਬੇ, ਤੁਹਾਡਾ ਕੀ ਨਾਂ ਹੈ ਜੀ?
ਭਜਨ ਕਰੋ ਮੇਰਾ।
ਹਾਂਜੀ ਬੇਬੇ, ਤੁਹਾਡਾ ਨਾਂ ਕੀ ਹੈ ਜੀ?
ਕਰਨੈਲ ਕੋ ਕਰਨੈਲ ਕੋ
ਹਾਂਜੀ, ਕਰਨੈਲ ਕੌਰ। ਭਜਨ ਕੌਰ ਤੇ ਕਰਨੈਲ ਕੌਰ, ਅੰਦਾਜ਼ਾ ਤੁਸੀਂ ਲਗਾਉਣਾ ਜੀ, ਵੀਡੀਓ ਤੁਸੀਂ ਦੇਖ ਰਹੇ ਆ ਵੀ ਨਾਨੀ ਕਿਹੜੀ ਹੈ ਤੇ ਦੋਹਤੀ ਕਿਹੜੀ ਹੈ। ਐਦਾਂ ਹੁੰਦੀ ਜੀ ਗੱਲ। ਦੇਖੋ, ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਅਸੀਂ ਬੇਬੇ ਤੁਹਾਡੇ ਨਾਲ ਗੱਲਾਂ ਕਰਦੇ ਆਂ। ਤੁਸੀਂ ਇਹ ਦੱਸੋ ਕਿ ਜ਼ਮਾਨੇ ਦੀ ਗੱਲ ਅਸੀਂ ਕਰਨੀ ਹੈ, ਜ਼ਮਾਨਾ ਬਦਲ ਗਿਆ। ਤੁਸੀਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਦੌਰ ਦੇਖਿਆ, ਦੋਹਾਂ ਨੇ ਦੇਖਿਆ ਤੁਸੀਂ, ਹੈ ਜੀ?
ਹੂੰ।
ਔਰ ਕਿੱਦਾਂ ਦਾ ਕੀ ਬਦਲਾਅ ਹੋਇਆ ਤੇ ਹੁਣ ਕੀ ਚੱਲ ਰਿਹਾ ਤੇ ਪਹਿਲਾਂ ਕੀ ਚੱਲ ਰਿਹਾ ਸੀ, ਦੱਸੋ ਜਰਾ ਜੀ।
ਪਹਿਲਾਂ ਤਾਂ ਬੇਟੇ ਬਹੁਤ ਵਧੀਆ ਤਾ, ਹੁਣ ਉਹ ਜ਼ਮਾਨਾ ਨਹੀਂ ਹੈਗਾ।
ਹੂੰ, ਅੱਛਾ,
ਹੁਣ ਤਾਂ ਬਸ ਚੁੱਪੇ ਭਲੀ ਹੋਈ ਵੀ ਆ।
ਹੂੰ
ਅੱਗੇ ਦਾ ਤਾਂ ਨਾ ਸਭ ਦੇ ਘਰਾਂ 'ਚ ਸਭ ਕੁਛ ਹੁੰਦਾ ਤਾ, ਹੁਣ
ਹੂੰ
ਹੁਣ ਸਤਨਾਮ ਆ।
ਸਤਨਾਮ ਹੈ ਹੁਣ।
ਹਾਂ ਆ
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਨਾ ਉਹ ਇੱਜ਼ਤਾਂ ਰਹੀਆਂ, ਨਾ ਉਹ ਬੰਦੇ ਰਹੇ ਹੋਏ ਜਿਹੇ।
ਹੂੰ ਨਾ ਇੱਜ਼ਤਾਂ ਰਹੀਆਂ, ਨਾ ਬੰਦੇ ਰਹੇ ਹੈ। ਬਾਈ ਇੱਕ ਗੱਲ ਦੱਸੀਏ ਜੀ, ਜਿਹੜੇ ਬਜ਼ੁਰਗ ਹੁੰਦੇ ਨੇ ਨਾ ਜੀ, ਇਹ ਵਿਰਾਸਤ ਦਾ ਬਸਤਾ ਹੁੰਦੇ ਨੇ ਔਰ ਇਸ ਬਸਤੇ ਦੇ ਵਿੱਚ ਬੜੀਆਂ ਰੰਗ ਬਰੰਗੀਆਂ ਕਿਤਾਬਾਂ ਕਾਪੀਆਂ ਹੁੰਦੀਆਂ ਅਤੇ ਇੱਕ ਇੱਕ ਕਿਤਾਬ ਜਿਹੜੀ ਹੁੰਦੀ ਹੈ ਨਾ ਜੀ, ਉਸ ਦਾ ਇੱਕ ਇੱਕ ਪੰਨਾ ਜਿਹੜਾ ਹੁੰਦਾ ਉਹ ਬੜਾ ਰੰਗਲਾ ਹੁੰਦਾ ਤੇ ਉਸ ਦੇ ਉੱਤੇ ਜ਼ਿੰਦਗੀ ਨੂੰ ਜੀਣ ਦੇ ਸਲੀਕੇ ਤਰੀਕੇ ਜਿਹੜੇ ਹੈ ਉਹਦੀਆਂ ਕਹਾਣੀਆਂ ਲਿਖੀਆਂ ਹੁੰਦੀਆਂ ਨੇ। ਇਸੇ ਕਰਕੇ ਅਸੀਂ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਉਹਨਾਂ ਦੀਆਂ ਕਰਦੇ ਹਾਂ ਅਸੀਂ ਇੰਟਰਵਿਊਜ਼। ਆਹ ਦੇਖੋ ਬੇਬੇ ਨੇ ਕਿੰਨੀ ਵਧੀਆ ਗੱਲ ਕਹੀ ਹੈ।
ਚਲੋ ਦੱਸ, ਹੁਣ ਤੂੰ ਬੋਲਿਆ
ਹਾਂਜੀ, ਕਿਆ ਕਹਿੰਦੇ ਜੀ ਤੁਸੀਂ? ਇਹ ਇਹ ਬੋਲਣ?
ਆ, ਤੂੰ ਬੋਲ।
ਹਾਂ, ਬੋਲੂਗੀ ਇਹ ਬੇਬੇ।
ਮੈਂ ਨਹੀਂ ਭਾਈ, ਜਿਹੜੀਆਂ ਮੇਰੀ ਨਾਨੀ ਨੇ ਬੋਲਤੀ ਉਹੀ ਮੈਂ
ਆਹ ਲੈ, ਆ ਲੀਕ ਹੋ ਗਈ ਜੀ ਗੱਲ।
ਉਹੀ ਨਹੀਂ।
ਆ ਹੈ ਜੀ ਨਾਨੀ, ਇਹ ਆ ਨਾਨੀ ਹੈ ਜੀ, ਭਜਨ ਕੌਰ ਨਾਨੀ ਹੈ ਤੇ ਇਹਨਾਂ ਦਾ ਨਾਂ ਕੀ ਹੈ ਜੀ?
ਕਰਨੈਲ ਕੌਰ।
ਕਰਨੈਲ ਕੌਰ ਜਿਹੜੀ ਦੋਤੀ ਹੈ ਜੀ।
ਹਾਂ ਹਾਂ
ਆਹ ਦੇਖੋ ਜੀ ਨਾਨੀ ਦੋਤੀ ਦੀ ਕਹਾਣੀ। ਲਓ ਜੀ, ਥੋੜਾ ਜਿਹਾ ਮਾਈਕ ਲਾ ਦੇਣਾ, ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਹਾਂਜੀ, ਕਿਆ ਕਹਿੰਦੇ ਜੀ ਤੁਸੀਂ? ਆਹ ਨਾਨੀ ਠੀਕ ਕਹਿੰਦੀ ਤੁਹਾਡੀ?
ਹਾਂ, ਠੀਕ।
ਠੀਕ ਕਹਿੰਦੀ ਹੈ।
ਹਾਂ,
ਹੂੰ ਜ਼ਮਾਨਾ ਬਦਲ ਗਿਆ।
ਬਦਲ ਗਏ, ਬਦਲ ਗਿਆ ਅੱਗੇ
ਬਹੁਤ ਜ਼ਿਆਦਾ ਬਦਲ ਗਿਆ ਬੇਟੇ,
ਅੱਛਾ,
ਨਾਲੋਂ, ਅੱਗੇ ਨਾਲੋਂ।
ਉਹ ਜ਼ਮਾਨਾ ਨਹੀਂ ਰਿਹਾ।
ਹੂੰ ਠੀਕ ਹੈ, ਠੀਕ ਹੈ।
ਹਾਏ,
ਹੁਣ ਦੱਸਿਆ ਹੈ ਵੀ ਇਹਨਾਂ ਨਾਲ ਗਹਿਣਾ ਪਾ ਕੇ ਨਾਈ ਛੱਡਿਆ, ਮੈਂ ਕਿਹਾ ਹੁਣ ਨਾਈ ਕਾ ਤੋਰ ਕੇ ਦੇਖ ਲਓ ਤਾਂ।
ਅੱਛਾ, ਹੂੰ ਅੱਛਾ, ਜਦ ਵਿਆਹ ਹੁੰਦੇ ਤੇ।
ਹਾਂ,
ਹੂੰ
ਹੁਣ ਜਾ ਕੇ ਦੇਖ ਲਓ, ਜੇ ਕੰਨਾਂ 'ਚ ਬਾਲੀਆਂ ਅਗਲੇ ਜਦ ਕੱਢ ਕੇ ਹੋ ਜਾਂਦਾ।
ਹੂੰ
ਹੈਂ,
ਇਹਨਾਂ ਦਾ ਕਹਿਣ ਦਾ ਮਤਲਬ ਬਈ ਗਹਿਣੇ ਪਾ ਕੇ ਅੱਜ ਦੇ ਟਾਈਮ ਵਿੱਚ ਨਹੀਂ ਤੁਰਿਆ ਜਾ ਸਕਦਾ।
ਹਾਂ, ਨਹੀਂ ਤੁਰਿਆ
ਹਾਂ,
ਹੂੰ
ਜਾਂਦਾ ਹੁਣ।
ਨਹੀਂ ਜਾਂਦਾ।
ਹੂੰ ਠੀਕ ਹੈ। ਅੱਛਾ, ਹੋਰ ਕਿਆ ਬਦਲਾਅ ਆਇਆ? ਖਾਣ ਪੀਣ ਕਿੱਦਾਂ ਦਾ ਹੋ ਗਿਆ ਹੁਣ?
ਖਾਣ ਪੀਣ ਦਾ ਬੇਟੇ ਅੱਗੇ ਦੇਸੀ ਦੁੱਧ ਹੁੰਦੇ ਤੇ ਘੀ ਹੁੰਦੇ ਵੇ, ਹੈਂ ਮਾਰ ਕੇ।
ਹੂੰ
ਹੁਣ ਡਾਲਡਾ ਵੀ ਦਾ ਮੈਂ ਕਹਿੰਦੀ ਸੌ ਡੇਢ ਸੌ ਹੋਣਾ ਕਿੱਲੋ, ਵੀ ਅੱਗੇ ਦਾ ਤਾਂ ਖੁੱਲ੍ਹਾ ਖਾਂਦੀ ਸੀ ਦੁਨੀਆ, ਹੁਣ ਕਿੱਥੇ ਆ?
ਹੂੰ ਹੂੰ ਠੀਕ ਹੈ। ਅੱਛਾ, ਤੁਸੀਂ ਮੈਂ ਮੈਨੂੰ ਦੱਸਿਆ ਕਿ ਤੁਸੀਂ ਪਾਕਿਸਤਾਨ ਤੋਂ ਆਏ ਆ, ਹੱਲੇ ਦੇਖੇ ਸਾਰੇ ਤੁਸੀਂ?
ਹਾਂ, ਪਾਕਿਸਤਾਨ ਤੇ ਸਾਰੇ ਦੇਖੇ ਬੇਟੇ ਮਹੱਲੇ।
ਅੱਛਾ, ਕਿਹੜਾ ਕਿਹੜਾ ਪਿੰਡ ਸੀ ਪਾਕਿਸਤਾਨ ਤੁਹਾਡਾ?
ਉੱਨੀ ਚੱਕ ਰਸੂਲ ਪਰ।
ਉੱਨੀ ਚੱਕ ਰਸੂਲਪੁਰ।
ਹੂੰ।
ਯਾਦ ਹੈ ਸਾਰਾ ਪਿੰਡ?
ਸਾਰਾ ਆਦਾ ਪਿੰਡ ਆਦਾ ਮੇਰੇ।
ਯਾਦ ਹੈ? ਜੇ ਪਿੰਡ ਲੈ ਜਾਈਏ, ਪਿੰਡ ਪਛਾਣ ਲੂੰਗੇ?
ਮੈਂ ਨੀ ਜਾਣਾ,
ਅੱਛਾ, ਜਾਣਾ ਨਹੀਂ?
ਮੈਂ ਤਾਂ ਰਾਹ 'ਚ ਮਰ ਜੂੰਗੀ ਹੁਣ।
ਅੱਛਾ, ਨਹੀਂ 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 ਮਰਦੀ, ਉਹ ਜਹਾਜ਼ 'ਚ ਲੈ ਕੇ ਜਾਵਾਂਗੇ।
ਨਹੀਂ, ਮੈਨੂੰ ਪਤਾ ਹੁਣ। ਨਾ ਭਾਈ, ਮੈਂ ਨੀ ਜਾਣਾ।
ਨਹੀਂ ਨਹੀਂ, ਜਹਾਜ਼ 'ਚ ਲੈ ਕੇ ਜਾਵਾਂਗੇ।
ਨਾ ਪੁੱਤ, ਮੈਂ ਨੀ ਜਾਣਾ।
ਅੱਛਾ, ਯਾਦ ਹੈ ਪਿੰਡ?
ਹਾਂ,
ਅੱਛਾ, ਨਕਸ਼ਾ ਦੱਸੋ ਪਿੰਡ ਦਾ।
ਪਿੰਡ ਦਾ ਨਕਸ਼ਾ ਹੋਰ ਤਾਂ ਮੈਂ ਫਿਰ ਹੀ ਨਹੀਂ ਆਦਾ ਏ।
ਹੂੰ
ਸਾਡਾ ਬਗਲ ਤਾਂ ਬਹੁਤ ਲੰਬਾ ਚੌੜਾ, ਇੱਕ ਦਰਵਾਜ਼ਾ ਸਾਡਾ ਐਂ ਤਾਂ, ਇੱਕ ਐਂ ਤਾਂ, ਬਾਕੀ ਮੂਹਰੇ ਕੱਸੀ ਚੱਲਦੀ ਸੀ ਪਾਣੀ ਵਾਲੀ ਦਰਵਾਜ਼ੇ ਦੇ ਐਂ ਲਾਗ।
ਅੱਛਾ। ਹੂੰ ਅੱਛਾ। ਹੂੰ ਅੱਛਾ,
ਹਾਂ, ਇੰਨੀ ਕੁ ਮੈਨੂੰ ਸੋਝੀ ਆ।
ਸੋਝੀ ਹੈਗੀ ਆ।
ਹਾਂ,
ਹੂੰ ਤੇ ਬਾਪੂ ਜੀ ਦਾ ਨਾਂ ਕੀ ਸੀ ਤੁਹਾਡੇ?
ਅਰਜਨ ਸਿੰਘ।
ਅਰਜਨ ਸਿੰਘ।
ਹਾਂ, ਬਸੰਤ ਕੌਰ।
ਬੇਬੇ ਦਾ ਨਾਂ? ਬੇਬੇ ਬੇਬੇ ਜ਼ਿਆਦਾ ਪਿਆਰ ਕਰਦੀ ਸੀ ਬਾਪੂ?
ਦੋਏ ਕਰਦੇ ਤੇ।
ਦੋਹੇ ਕਰਦੇ ਸੀ। ਹੂੰ।
ਸਾਡੇ ਬਾਪ ਨੇ ਸ਼ੇਰਨੀਆਂ ਸੀ, ਕਦੇ ਸਾਨੂੰ ਝਿੜਕੀ ਦੇ ਕੇ ਨਹੀਂ ਦੇਖਿਆ।
ਅੱਛਾ। ਹੂੰ, ਦੇਖੋ ਬਾਪੂ ਦਾ ਨਾਂ ਲਿਆ, ਬੇਬੇ ਦਾ ਨਾਂ ਲਿਆ ਤੇ ਬੇਬੇ ਦੇ ਚਿਹਰੇ ਤੇ ਆ ਗਈ ਰੌਣਕ। ਆਹੀ ਚੀਜ਼ਾਂ ਕਰਦੇ ਹਾਂ ਅਸੀਂ ਜੀ, ਨਾਲੇ ਇਹਨਾਂ ਦੇ ਨਾਲ ਸਮਾਂ ਬਿਤਾਉਂਦੇ ਆ, ਨਾਲੇ ਕਰਦੇ ਅਸੀਂ ਗੱਲਾਂ ਬਾਤਾਂ। ਆਹ ਹੈ ਸਾਡਾ ਆਈਡੀਆ। ਤੇ ਨਾਲ ਅਸੀਂ ਸੰਦੇਸ਼ ਵੀ ਦਿੰਦੇ ਆ ਬਾਈ, ਬਜ਼ੁਰਗਾਂ ਦੇ ਕੋਲ ਬੈਠਿਆ ਕਰੋ, ਬਜ਼ੁਰਗਾਂ ਦੇ ਕੋਲ ਬਹੁਤ ਖਜ਼ਾਨਾ ਹੈ। ਕੋਈ ਪੀ ਐਚ ਡੀ ਕਰਨ ਦੀ ਲੋੜ ਨਹੀਂ ਹੈ, ਕੋਈ ਵੱਡੀਆਂ ਵੱਡੀਆਂ ਪੜ੍ਹਾਈਆਂ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ, ਸਭ ਕੁਝ ਇਹਨਾਂ ਦੇ ਸਾਹਮਣੇ ਫੇਲ ਹੈ ਔਰ ਸਭ ਕੁਝ ਜਾਣਕਾਰੀ ਇਹਨਾਂ ਨੂੰ ਹੈਗੀ ਹੈ। ਔਰ ਹੁਣ ਆਪਾਂ ਆਹ ਨਾਨੀ ਹੀ ਬੋਲੀ ਜਾਂਦੀ, ਤੁਸੀਂ ਵੀ ਕੋਈ ਗੱਲ ਸੁਣਾਓ।
ਸੁਣਾ ਭਾਈ।
ਹੈਂ ਹੈਂ
ਮੈਂ ਨਾਨੀ ਕੋਲ ਦੱਸਿਆ ਹੋਇਆ ਬਈ ਤੂੰ ਹੀ ਸੁਣਾਈ ਜਾਈ
ਅੱਛਾ, ਉਹ ਇੱਕ ਵਿਆਹ ਦੀ ਗੱਲ ਕਰਦੇ ਸੀ ਤੁਸੀਂ।
ਬਈ ਭਜਨ ਕਰੇ ਕਰੋਗੇ।
ਹਾਂ।
ਉਹ ਵਿਆਹ ਦੀ ਗੱਲ ਤਾਂ ਬੇਟੇ ਐਂ ਸੀ, ਮੈਂ ਕਿਹਾ ਇਹਦਾ ਪਹਿਲਾਂ ਹੋਇਆ ਵਿਆਹ, ਇਹਦੇ ਇਹਦੇ ਮੇਚ ਦੇ ਮੈਨੂੰ ਬਰੀ ਗਈ ਸੀ ਸਿਉਂਤੀ ਨੰਦਾ ਪਰ ਨੂੰ ਕੱਪੜੇ,
ਅੱਛਾ ਅੱਛਾ, ਦੋਤੀ ਦਾ ਨਾਂ ਵਿਆਹ ਪਹਿਲਾਂ ਹੋਇਆ, ਨਾਨੀ ਦਾ ਬਾਅਦ ਚ ਹੋਇਆ।
ਨਾਨੀ ਦਾ ਬਾਅਦ ਚ ਹੋਇਆ।
ਹੂੰ। ਅੱਛਾ ਅੱਛਾ,
ਹੋਰ
ਉਹ
ਉਹ ਸਕੀ ਨਾਨੀ ਹੈ ਕਿ ਹੈ ਰਿਸ਼ਤੇਦਾਰੀ ਹੈ?
ਨਾ ਦੂਰ ਤੇ ਹੀ ਹੈ ਤਾਂ ਵਿਹੜੇ ਵਿੱਚ।
ਉਹ ਭਾਈ
ਹੈ ਤਾਂ ਦੂਰ ਤੋਂ ਹੈ, ਪਰ ਪਿਆਰ ਪੂਰਾ ਹੈ ਨਾਨੀ।
ਹਾਂਜੀ,
ਇਹ ਕਹਿੰਦੀ ਨਾਨੀ ਹੈ ਤੈਨੂੰ।
ਪਿਆਰ ਪੂਰਾ। ਹਾਂ,
ਅੱਛਾ, ਮੇਚ ਇਹਦਾ ਗਿਆ ਸੀ।
ਇਹਦੇ ਇਹਦੇ ਕੱਪੜਿਆਂ ਦਾ।
ਅੱਛਾ ਅੱਛਾ ਅੱਛਾ।
ਹੋਰ
ਹੂੰ।
ਹਾਏ ਹਾਏ।
ਇਹ ਵੀ ਪਾਕਿਸਤਾਨ ਤੋਂ ਹੈ?
ਇਹ ਤਾਂ ਇੱਧਰ ਹੀ ਹੋਆ।
ਨਾ ਭਾਈ, ਅਸੀਂ ਨਹੀਂ, ਅਸੀਂ ਤਾਂ ਇੱਧਰ
ਇੱਧਰ ਦੀ ਹੈ।
ਹਾਂ,
ਦੇ ਦੇਸੀ ਲੋਕ ਹੀ ਆ।
ਇਹ ਵੀ ਤਾਂ ਦੇਸੀ ਹੈ, ਕਿਹੜਾ ਅੰਗਰੇਜ਼ੀ ਹੈ?
ਅਸੀਂ ਤਾਂ ਹੀ ਹੈ Punjab ਦੇ।
Punjab ਦੇ ਹੀ ਹੈ, ਇਹ ਵੀ Punjab ਦੇ ਹੀ ਹੈ।
Punjab ਦੀ ਆ ਪਿੰਡ ਆ ਮੇਰਾ ਮਾਜਰੀ,
ਇਹ ਹੁਣ ਹੋ ਗਏ ਇੱਥੇ ਆ ਕੇ।
ਹਾਂ।
ਆ ਮਾਜਰੀ ਪਿੰਡ ਆ ਮੇਰਾ ਠੇਕੇਦਾਰਾਂ ਦੀ, ਸਾਰਾ ਮੇਰਾ ਪਰਿਵਾਰ ਹੈ ਠੇਕੇਦਾਰਾਂ ਦਾ।
ਆ ਪਿੱਛੇ ਜੇ ਬੈਠੇ ਸਾਰੇ ਬੰਦੇ ਜਾਣਦੇ ਤੁਹਾਨੂੰ ਇਹ ਕੌਣ ਕੌਣ ਬੈਠੀ ਹੈ?
ਜਾਂ ਸਾਂਝਾ।
ਬੇਬੇ ਪਿੱਛੇ ਬੈਠੀ ਇੱਕ, ਨਾਂ ਦੱਸਿਓ ਜਰਾ ਇਹਨਾਂ ਦਾ।
ਹਾਂ।
ਇਹ- ਇਹਦੇ ਨਾਲ ਇੱਕ ਨਾਲ ਸਾਧੋ ਆ,
ਹੂੰ। ਹੋਰ ਹੋਰ ਦੇਖੋ ਪਿੱਛੇ ਨੂੰ ਦਿਖਾਇਆ ਵੀ ਸ਼ਕਲ ਆਪਣੀ।
ਆ ਇਹਦੇ ਨਾਲ ਚਰਨਜੀਤ ਆ, ਆਹ ਧਰਮੋ ਬੈਠੀ ਆ, ਜੀਤ ਬੈਠੀ ਆ, ਉਹ ਬਹੂ ਨੂੰ ਕਹਿੰਦੀ ਮਮਤਾ ਕਹਿੰਦੇ ਆ, ਇਹਦਾ ਮੈਨੂੰ ਪਤਾ ਨਹੀਂ।
ਹੂੰ ਹੂੰ ਹੂੰ। ਅੱਛਾ।
ਬੋਲੀ ਆ ਮੇਰੀ ਪੋਤ ਨੂੰ ਖੜੀ ਆ
ਬੋਲੀ।
ਹੂੰ ਹੂੰ।
ਪੀਤੋ।
ਉਹ ਨਛੱਤਰ ਕੌਰ ਦੀ ਵੀ ਫਿਲਮ ਬਣਾਈ ਹੈ ਬੇਬੇ ਅਸੀਂ, ਨਛੱਤਰ ਕੌਰ ਦੀ
ਹਾਂ, ਅੱਛਾ, ਉਹ ਗੁਜਰੀ ਜਾਂਦੀ।
ਉਹ
ਬਹੁਤ ਚੱਲੀ ਫਿਲਮ ਉਹਦੀ, ਉਹਨੇ ਪੂਰੀਆਂ ਗੱਲਾਂ ਕੀਤੀਆਂ।
ਅੱਛਾ। ਹੂੰ।
ਹੂੰ, ਠੀਕ ਹੈ। ਅੱਛਾ ਬੇਬੇ, ਹੁਣ ਇਹ ਦੱਸੋ, ਚਰਖਾ ਚੁਰਖਾ ਚਲਾਉਂਦੀਆਂ ਸੀ ਤੁਸੀਂ ਵੀ?
ਉਹ ਤਾਂ ਚਰਖਾ ਬਥੇਰਾ ਚਲਾਇਆ, ਦਰੀਆਂ ਬਥੇਰੀਆਂ ਬੁਣੀਆਂ ਹੈ, ਹੈਂ ਕੋਈ ਕੰਮ ਐ ਨਹੀਂ ਵੀ ਛੱਡਿਆ ਹੈ।
ਹੂੰ। ਅੱਛਾ ਅੱਛਾ, ਸਾਰੇ ਕੰਮ ਕੀਤੇ ਐ।
ਹਾਂ,
ਕੰਮ ਤਾਂ ਤਾਂ ਇਹਨਾਂ ਦਾ ਰਿਕਾਰਡ ਸੀ ਪਿੰਡ ਵਿੱਚ, ਬਹੁਤ ਜ਼ਿਆਦਾ ਕੰਮ ਕਰਦੇ ਸੀ, ਬਹੁਤ।
ਅੱਛਾ, ਜ਼ਬਰਦਸਤ ਕੰਮ। ਹੂੰ।
ਮੈਸਾਂ ਦੋ ਦੋ ਪਾਲੀਆਂ ਕੱਲੀ ਨੇ।
ਅੱਛਾ।
ਹੂੰ, ਬੜੀ ਕਮਾਈ ਕਰੀ ਆ।
ਹੂੰ।
ਹੁਣ ਆ ਕੇ ਸਰੀਰ ਥੋੜ੍ਹਾ ਜਿਹਾ।
ਆ ਦੋਤੀ ਵੀ ਮਿਲਦੀ ਮੁਲਦੀ ਰਹਿੰਦੀ ਤੁਹਾਨੂੰ ਕਿ ਨਹੀਂ?
ਦੋਤੀ ਮੇਰੇ ਕੋਲੇ ਰਹਿੰਦੀ ਆ।
ਨਾਲੇ ਰਹਿੰਦੀ ਹੈ? ਸੇਲ ਪੁਣਾ ਪੱਕਾ ਤੁਹਾਡਾ ਹੈ?
ਪੱਕਾ ਪੱਕਾ ਹੈ।
ਪੱਕਾ। ਕਹਿੰਦੀ ਮੈਂ ਉਹ ਤੋਂ ਬਿਨਾ ਵੀਡੀਓ ਚ ਆਣਾ ਹੀ ਨਹੀਂ।
ਨਾ, ਮੈਂ ਤਾਂ ਦੋ ਤਿੰਨ ਗੇਲੀ ਜਾ ਕੇ ਆਈ ਇਹਦੇ ਕੋਲ।
ਹੈਂ? ਅੱਛਾ, ਦੋ ਤਿੰਨ ਗੱਲੀ ਜਾ ਕੇ ਆਈ ਤੁਸੀਂ।
ਮੈਂ ਕਿਹਾ ਮੇਰੇ ਗੈਲ ਚੱਲੀ।
ਹੂੰ। ਅੱਛਾ, ਚਰਖਾ ਚੱਲਦਾ ਸੀ, ਕਿੱਦਾਂ ਕੰਮ ਹੁੰਦਾ ਸੀਗਾ? ਚਰਖੇ ਦੀ ਗੱਲ ਦੱਸੋ ਹੁਣ, ਆਪਾਂ ਚਰਖੇ ਦੀ ਗੱਲ ਕਰਨੀ ਹੈ।
ਚਰਖਾ ਪੁੱਤ ਮੇਰਾ ਨਵਾਂ ਪਿਆ ਜਦ ਘਰ।
ਹੈਗਾ?
ਹਾਂ,
ਕਿੱਦਾਂ ਚਲਾਉਂਦੇ ਸੀਗੇ ਚਰਖਾ?
ਚਰਖਾ ਜਿੱਕਣ ਚਲਾਉਂਦੇ ਆ।
ਨਾ ਕਿਆ ਸ਼ੁਰੂ ਤੋਂ ਕਿਆ ਹੁੰਦਾ ਪਹਿਲਾਂ ਦੱਸੋ। ਉਹ ਬੜੇ ਲੋਕਾਂ ਨੂੰ ਪਤਾ ਨਹੀਂ, ਨਿਆਣਿਆਂ ਨੂੰ ਪਤਾ ਨਹੀਂ ਚਰਖਾ।
ਤੱਕ ਚਰਖੇ ਦੇ ਮੁੰਨੇ, ਤੱਕਲਾ, ਗੁੱਡੀਆਂ, ਚਰਮ ਖਾਂ ਹੈਂ, ਮਾਲ ਹੈਂ, ਹੋਰ ਕਿਆ ਹੁੰਦਾ ਚਰਖੇ 'ਚ?
ਹੂੰ ਹੂੰ ਜੀ ਹੂੰ।
ਆਹੀ ਕੁਛ ਹੁੰਦਾ।
ਫੇਰ ਕਿੱਦਾਂ ਫਿਰ ਚਰਖਾ ਸੂਤ ਕੱਤਦੇ ਸੀ ਤੁਸੀਂ?
ਬੜਾ ਕੱਤਿਆ ਮੈਂ, ਇੱਕ ਕੁਇੰਟਲ ਸੂਤ ਕੱਤਿਆ ਉਹਨਾਂ।
ਇੱਕ ਕੁਇੰਟਲ ਸੂਤ ਕੱਟਿਆ।
ਹਾਂ,
ਹੂੰ
ਜਿੰਨਾ ਧੀ ਨੂੰ ਗਹਿਣਾ ਪਾਇਆ, ਬਿਸਤਰੇ ਦਿੱਤੇ ਆ, ਸਭ ਆਪਣੇ ਹੱਥਾਂ ਦੇ ਦਿੱਤੇ ਮੈਂ।
ਹੂੰ। ਆ ਲਓ ਜੀ, ਗੱਲ ਕਮਾਲ ਦੀ ਕਰਤੀ ਹੈ।
ਆਏ ਪੰਜ ਸੱਤ, ਪੰਜ ਚਾਰ ਦਰੀਆਂ ਮੇਰੇ ਪਈਆਂ ਹੱਥਾਂ ਦੇ ਬਣਾਈਆਂ ਹੋਈਆਂ।
ਅੱਛਾ, ਦਰੀਆਂ ਦਿਖਾਇਓ ਸਾਨੂੰ ਅੱਜ, ਆਪਾਂ ਦੇਖਣੀ ਹੈ ਦਰੀ।
ਹਾਂ, ਉਹ ਆਹ ਦਿਖਣੀਆਂ ਨਹੀਂ, ਉਹ
ਅੱਛਾ,
ਉਹ ਤਾਂ ਬਹੁਤ ਪਾਸੇ
ਬਹੁਤ ਡੂੰਘੀਆਂ ਪਈਆਂ ਉਹ ਤਾਂ ਕਿਤੇ।
ਅੰਡਰਗਰਾਉਂਡ ਆ ਜੀ, ਅੰਡਰਗਰਾਉਂਡ ਬਹੁਤ ਆ।
ਅੰਡਰਗਰਾਉਂਡ ਰੱਖੀਆਂ ਹੋਈਆਂ। ਠੀਕ ਹੈ ਠੀਕ ਹੈ। ਕਰਨੈਲੋ ਕਹਿੰਦੇ ਵੀ ਅੰਦਰ ਅੰਡਰਗਰਾਉਂਡ ਰੱਖੀਆਂ ਹੋਈਆਂ।
ਹਾਂ, ਜਿੰਦਾ ਲਾਇਆ, ਚਾਬੀ ਕੋਲ ਆ।
ਜਿੰਦੇ ਲਾਏ ਵੇ ਇਹਨੇ।
ਚਾਬੀ ਕਿੱਥੇ ਹੈ?
ਆਹੇ ਲੈ
ਦਿਖਾਓ ਚਾਬੀ। ਜੰਦਾ ਲਾ ਕੇ ਚਾਬੀ ਰੱਖੀ, ਦਿਖਾਣੀ ਨਹੀਂ ਹੈ।
ਬਣਾਉਣੀ।
ਕਮਾਲ ਦੀ ਗੱਲ ਹੈ। ਮੋਬਾਈਲ ਵੀ ਰੱਖਿਆ ਹੋਇਆ?
ਨਾ ਨਾ ਨਾ,
ਮੋਬਾਈਲ ਹੈਗੇ ਦੋ, ਬੇਕਾਰ ਆ, ਕੱਲ੍ਹ ਨੂੰ ਲਿਆਉਂਗੀ ਬਣਵਾ ਕੇ।
ਅੱਛਾ, ਨਵੇਂ ਬਣਵਾ।
ਨਿਆਣਿਆਂ ਦੇ ਕੰਮ ਆਉਂਗੇ, ਪੋਤੀ ਵਿਆਹੁਣੀ ਆ।
ਅੱਛਾ।
ਪੋਤੀ ਦਾ ਪੋਤੀ ਨੂੰ ਕਿਹੜੇ ਨਹੀਂ ਤੋਰ ਹੋ ਜਾਣਾ ਹੈਂ ਬਈ।
ਹੂੰ
ਸਭ
ਪੋਥੀ ਵਾਸਤੇ ਵੀ ਬਿਸਤਰੇ ਤਿਆਰ ਕੀਤੇ ਵੇ ਆ।
ਹੂੰ
ਵਾਹਿਗੁਰੂ ਦੀ ਕਿਰਪਾ ਬਾਬੇ ਨਾਨਕ ਦੀ ਮੇਰੇ ਪਰ, ਸਭ ਕੁਝ ਕਰਿਆ ਹੋਇਆ ਆਪਾਂ ਨੇ, ਨਹੀਂ ਕੋਈ ਗੱਲ।
ਹੂੰ। ਅੱਛਾ, ਉਹ ਦਰੀਆਂ ਤਾਂ ਨਹੀਂ ਦਿਖਾਣੀਆਂ ਸਾਨੂੰ।
ਉਹਦਾ ਪੁੱਤ ਬਹੁਤ ਡੂੰਘੀਆਂ ਪਈਆਂ,
ਠੀਕ ਹੈ, ਡੂੰਘੀਆਂ ਰੱਖੀਆਂ ਤਾਂ ਹੀ ਤਾਂ ਹੀ ਡੂੰਘੀਆਂ ਰੱਖੀਆਂ ਵੀ ਦਿਖਾਣੀਆਂ ਨਹੀਂ, ਹਵਾ ਨਹੀਂ ਲੱਗਣ ਦੇਣੀ।
ਹਵਾ ਨੀ ਲੱਗਣ ਦੇਣੀ, ਹਵਾ ਨੀ ਲੱਗਣ ਦੇਣੀ।
ਥੈਲਿਆਂ 'ਚ ਪਾ ਕੇ ਸਿਉਂ ਕੇ ਰੱਖ- ਥੈਲਿਆਂ 'ਚ ਪਾ ਕੇ ਸਿਉਂ ਕੇ ਰੱਖੀਆਂ ਹੋਈਆਂ।
ਹੈਂ? ਹਾਂ, ਥੈਲੇ 'ਚ ਪਾ ਕੇ ਸਿਉਂ ਕੇ ਸੰਭਾਲ ਕੇ ਰੱਖੀਆਂ ਹੋਈਆਂ ਆ।
ਹਾਂ।
ਤੁਸੀਂ ਦੇਖੀਆਂ ਦਰੀਆਂ ਇਹਨਾਂ ਦੀਆਂ?
ਦਰੀਆਂ ਮਾਰਨ ਨੂੰ ਵੀ ਨਹੀਂ ਦਿਖਾਈਆਂ ਇਹਨੇ ਹਾਲੇ।
ਤੁਹਾਨੂੰ ਵੀ ਨਹੀਂ ਦਿਖਾਈਆਂ?
ਨਾ ਕਿੱਥੇ, ਉਹੀ ਪਿਆਰ ਹੈ ਇਹਦਾ।
ਅੱਛਾ, ਪਿਆਰ ਹੈਗਾ ਪਰ ਦਰੀਆਂ ਨਹੀਂ ਦਿਖਾਈਆਂ।
ਦਰੀਆਂ ਨਹੀਂ ਦਿਖਾਈਆਂ ਮੈਨੂੰ ਇਹਨੇ।
ਆ ਲਓ ਜੀ, ਪਿਆਰ ਹੈਗਾ ਪਰ ਦਰੀ।
ਹੁਣ ਦੇਖਣੀਆਂ ਕੱਢਣੇ ਇੱਕ ਝੋਲੇ ਮੈਂ ਵੜ ਕੇ।
ਅੱਜ ਤਾਂ ਦਰੀ ਦੇਖ ਕੇ ਜਾਣੀ ਆਪਾਂ ਨੇ, ਫੋਟੋ ਖਿੱਚ ਲੈਣੀ ਹੈ।
ਹੂੰ,
ਉਹ ਦਿਖਾਉਣੀਆਂ ਹੀ ਨਹੀਂ ਸਾਨੂੰ ਇਹਨੇ, ਸਾਨੂੰ
ਹਾਂ ਬੇਬੇ
ਉਹ ਨੀ ਦੇਖਣੀ ਆ।
ਦਿਖਾਉਣੀਆਂ ਨਹੀਂ ਇਹਨੇ ਦਰੀਆਂ।
ਦਿਖਾ ਦੇ।
ਉਹ ਪੁੱਤ ਕਿੱਥੇ, ਮੈਂ ਤਾਂ ਮਰ ਜੂੰਗੀ ਪੱਚ ਫੋਲਦੀ।
ਹਾਂ, ਅੱਛਾ, ਜ਼ਿਆਦਾ ਦੂਰ ਰੱਖਤੀਆਂ।
ਹੂੰ,
ਠੀਕ ਹੈ ਠੀਕ ਹੈ। ਅੱਛਾ, ਕਿਆ ਕਹਿੰਦੇ ਸੀ ਵੀ ਆ ਕਹਿੰਦੇ ਸੀ ਪਹਿਲਾਂ ਜੇ ਤੂੰ ਚਲ ਗਈ ਮੈਂ ਚਲ ਗਈ, ਕਿਆ ਗੱਲਾਂ ਕਰਦੇ ਸੀ ਤੁਸੀਂ ਜਦ ਆਇਆ ਸੀ ਮੈਂ?
ਉਹ ਕਹਿੰਦੇ ਮਜ਼ਾਕ ਕਰਦੀਆਂ ਹੁੰਦੀਆਂ, ਕਹਿੰਦੀਆਂ ਹੁੰਦੀਆਂ ਵੀ ਜੇ ਪਹਿਲਾਂ ਮਰ ਗਈ ਤੇ ਇਹਨੂੰ ਲੈ ਜੀ,
ਕਿਆ ਕਹਿੰਦੀ? ਹੂੰ। ਅੱਛਾ,
ਜੇ ਮੈਂ ਮਰ ਗਈ ਤਾਂ
<laughs> ਕਿੱਥੇ ਲੈ ਜੀ?
ਉੱਪਰ।
ਉੱਪਰ ਵੀ ਨਾਲੇ ਦੋਹੇ ਦੋਹਾਂ ਨੇ ਜਾਣਾ।
ਉਹ ਵੀ ਇਕੱਠੀਆਂ ਰਹੂੰਗੀਆਂ ਦੋਏ।
ਆ ਲਓ ਜੀ, ਨਾਨੀ ਤੇ ਦੋਤੀ ਦਾ ਹੈਗਾ ਪਿਆਰ ਬਹੁਤ ਜ਼ਬਰਦਸਤ। ਭਜਨ ਕੌਰ ਤੇ ਕਰਨੈਲ ਕੌਰ ਦੋਹਾਂ ਦਾ ਪਿਆਰ ਪੂਰਾ ਪੂਰਾ ਗੂੜਾ ਪਿਆਰ ਹੈ। ਕਹਿੰਦੇ ਜੀ ਇਕੱਠਿਆਂ ਨੇ ਜਾਣਾ।
ਕੋਈ ਨਹੀਂ ਪੁੱਤ ਲਿਆਂਦਾ ਕਿਸੇ ਨੂੰ,
ਹੂੰ ਨਹੀਂ ਨਹੀਂ, ਅਜੇ ਤਾਂ ਬਹੁਤ ਕੰਮ ਕੰਮ ਕਰਨੇ ਆਪਾਂ ਨੇ। ਤੁਸੀਂ ਕਹਿੰਦੇ ਨਾਲੇ ਪੋਤੀਆਂ ਦੋਤੀਆਂ ਵਿਆਹਣੀਆਂ ਹਜੇ ਆਪਾਂ ਨੇ। ਹਾਂ ਹੂੰ
ਕੋਈ ਨਹੀਂ ਲਿਆਂਦਾ। ਇਹਦੇ ਨਾਨੇ ਨੂੰ ਵੀਹ ਸਾਲ ਹੋ ਗਏ, ਪੁੱਤ ਵੀ ਚਲਿਆ ਗਿਆ, ਮੈਂ ਬੈਠੀ ਹਾਂ ਠੋਕਰਾਂ ਨੂੰ।
ਅੱਛਾ। ਹੂੰ ਹੂੰ ਨਹੀਂ, ਇਹ ਵੀ ਇੱਕ ਟ੍ਰੈਜਡੀ ਹੈ ਜੀ। ਦੇਖੋ, ਇਹ ਜਿਹੜੇ ਬਜ਼ੁਰਗ ਹੈ ਨਾ ਜੀ, ਜਦੋਂ ਅਸੀਂ ਇਹਨਾਂ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਨਾ ਜੀ, ਤਾਂ ਅਕਸਰ ਇਹ ਜੀ ਇੱਕ ਇਮੋਸ਼ਨਲ ਜਿਹੀਆਂ ਗੱਲਾਂ ਹੁੰਦੀਆਂ ਕਿ ਹੁਣ ਚੱਲ ਜਾਣਾ ਜੀ। ਇਸੇ ਕਰਕੇ ਸ਼ੂਟ ਕਰਦੇ, ਇਸੇ ਕਰਕੇ ਇਹਨਾਂ ਨਾਲ ਗੱਲਾਂ ਕਰਦੇ ਹਾਂ, ਕਿਉਂਕਿ ਇਹ ਸਮਾਂ ਜਿਹੜਾ ਹੈ ਇਹ ਬਹੁਤ ਕੀਮਤੀ ਹੈ ਇਹਨਾਂ ਬਜ਼ੁਰਗਾਂ ਦਾ, ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦਾ ਸਮਾਂ ਦੇਖਿਆ, ਪੁਰਾਣਿਆਂ ਵਸੇਬ ਦੇਖਿਆ, ਸਾਂਝਾ Punjab ਦੇਖਿਆ ਅਤੇ Punjab ਦੀਆਂ ਉਹ ਰੀਤੀ ਰਿਵਾਜ, ਰਸਮਾਂ, ਰਹਿਣ ਸਹਿਣ, ਖਾਣ ਪੀਣ, ਖੇਤੀ, ਸਭ ਕੁਝ ਜਿਹੜਾ ਹੈ ਪੁਰਾਣੇ ਸਮੇਂ ਦਾ ਦੇਖਿਆ ਤੇ ਇਹ ਗਵਾਹ ਹੈ। ਇਸੇ ਕਰਕੇ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਰਿਕਾਰਡ ਕਰਦੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੋਈ ਬਜ਼ੁਰਗ ਹੈ, ਤੁਸੀਂ ਰਿਕਾਰਡ ਕਰਨਾ ਚਾਹੁੰਦੇ ਹੋ ਤਾਂ ਬਸ WhatsApp ਸਾਨੂੰ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਸਾਡਾ ਟੈਲੀਫੋਨ ਨੰਬਰ ਦਿੱਤਾ ਹੁੰਦਾ, Facebook ਤੇ ਵੀ ਦਿੱਤਾ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬੇਬੇ, ਆਹ ਆਹ ਕੰਮ ਕਰਦੇ ਆ, ਮੈਂ ਕੰਮ ਠੀਕ ਕਰ ਰਿਹਾ ਹਾਂ?
ਹੂੰ
ਅਬ ਜਿੰਨੀਆਂ ਬੇਬੇ ਹੈਗੀਆਂ ਸਾਰਿਆਂ ਨਾਲ ਫਿਲਮਾਂ ਬਣਾਉਂਦੇ ਅਸੀਂ।
ਅਸੀਂ ਬੇਟਾ ਇੱਕ ਹੋਰ ਵੀ ਆ, ਅਸੀਂ ਮੜੀ ਮਸਾਣੀ ਕੋਈ ਨਹੀਂ ਪੂਜਦੇ, ਅਸੀਂ ਬਾਬੇ ਸਿੰਘਾਂ ਸ਼ਹੀਦਾਂ ਨੂੰ ਮੰਨਦੇ ਹਾਂ, ਮਹਾਰਾਜ ਨੂੰ ਮੰਨਦੇ,
ਹੂੰ ਅੱਛਾ, ਮੜੀ ਮੜੀ ਮਸਾਣੀ ਨਹੀਂ ਪੂਜਦੇ, ਸਤਿਗੁਰ ਨਾਨਕ ਨੂੰ ਮੰਨਦੇ ਆ।
ਅਸੀਂ ਨਹੀਂ ਪੂਜਦੇ, ਬਸ ਉਸੇ ਨੂੰ ਮੰਨਦੇ।
ਲਓ ਜੀ, ਬੜੀ ਵਧੀਆ ਗੱਲ ਕਹੀ ਜੀ ਬੇਬੇ ਨੇ। ਹਾਂ,
ਬਿਲਕੁਲ ਠੀਕ ਹੈ ਜੀ।
ਅਸੀਂ ਨਹੀਂ ਕਿਤੇ ਵੀ ਜਾਂਦੇ, ਉਹ ਮਹਾਰਾਜ ਦਾ ਹੈ, ਵਾਹਿਗੁਰੂ ਆ।
ਕੋਈ ਵਹਿਮ ਭਰਮ ਨਹੀਂ।
ਹੁਣ ਜਾਣਾ ਹੈ, ਹੱਥ ਮੂੰਹ ਧੋਣਾ, ਆਪਣਾ ਵੀਹ ਮਿੰਟ ਲੱਗਦੇ, ਦਸ ਲੱਗ ਜਾਵੇ, ਪੰਦਰਾਂ ਲੱਗ ਜਾਵੇ, ਆਪਣਾ ਰੱਬ ਦਾ ਨਾਮ ਲੈਣਾ, ਬਸ ਆਹੀ ਸਾਂ ਸਵੇਰ ਆਹੀ ਆ।
ਹੂੰ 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 ਕੋਈ ਵਹਿਮ ਭਰਮ, ਕੋਈ ਧਾਗਾ ਤਵੀਤ, ਕੁਛ ਨਹੀਂ।
ਕੋਈ ਨਹੀਂ ਸਾਡੇ ਕਿਸੇ ਦੇ ਵੀ।
ਵਾਈ, ਆਹ ਦੇਖੋ ਜੀ, ਕਮਾਲ ਦੀ ਗੱਲ ਹੈ, ਬਹੁਤ ਸੋਹਣੀ ਗੱਲ ਹੈ ਜੀ। ਆਹ ਏਦਾਂ ਦਾ Punjab ਹੈ, ਸਾਡੇ ਗੁਰੂਆਂ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ ਜੀ, ਉਹ ਪੂਰੀ ਕਰਨੀ ਹੈ।
ਹਾਂ, ਉਹ ਪੂਰੀ ਕਰਨੀ ਅਸੀਂ, ਉਹ ਪੂਰੀ ਕਰ, ਕੋਈ ਨਹੀਂ ਹੈ ਸਾਨੂੰ ਵਹਿਮ, ਜਿਹੜਾ ਕਰੂ ਆਪੇ ਲੇਖਾ ਦਊ, ਬਸ ਆਪਣਾ ਰਾਹੀ ਮੰਤਰ।
ਕੋਈ ਕੋਈ ਮੜੀਆਂ ਵਗੈਰਾ ਨਹੀਂ ਪੂਜਣੀਆਂ। ਹੂੰ ਕਿੰਨੇ ਵਜੇ ਉੱਠਦੇ ਬੇਬੇ?
ਮੈਂ ਚਾਰ ਵਜੇ ਤੋਂ ਪਹਿਲਾਂ ਉੱਠਦੀ ਹਾਂ।
ਆ ਨਾਲ ਨਾਲ ਇਹ ਵੀ ਉੱਠ ਜਾਂਦੀ ਦੋਤੀ ਵੀ?
ਇਹਦਾ ਤਾਂ ਮੈਨੂੰ ਪਤਾ ਨਹੀਂ, ਖਾਲੇ ਖੋਦਾ ਮਾਰ ਕੇ ਠਾਲ ਦੇ।
ਅੱਛਾ
ਨਾ ਭਾਈ, ਆਪਾਂ ਤਾਂ ਸੂਰਜ ਨਿਕਲਦਾ ਜਦ ਉੱਠਦੇ ਆ।
ਅੱਛਾ, ਸੂਰਜ ਨਿਕਲਤੇ ਉੱਠ।
ਸਾਨੂੰ ਹਾਂ, ਸਾਨੂੰ ਕੋਈ ਨਹੀਂ ਠਾਲਦਾ, ਆਪਣੀ ਮਨ ਮਰਜ਼ੀ ਤੇ ਉੱਠਦੇ ਆ।
ਇਹ ਸਿੰਦਰ ਇਹ ਆ ਜਾ।
ਹੂੰ
ਹੈਗੇ ਭਾਈ ਬਹੂਆਂ ਕਰਨੇ ਆਈਆਂ, ਪੋਟ ਨੂੰ ਆ ਗਈਆਂ।
ਅੱਛਾ।
ਹਾਂ,
ਕੰਮ ਤਾਂ ਮੈਂ ਵੀ ਨਹੀਂ ਕਰਦੀ, ਮੈਨੂੰ ਵੀ ਛੁੱਟੀ ਆ।
ਕੰਮ ਕਰਦੇ ਨਹੀਂ, ਕਰਾ ਕੋਈ ਨਾ ਕਰੇ ਵਿਚਾਰੀਆਂ।
ਹੂੰ
ਜੇ ਦੋ ਭਾਂਡੇ ਚੱਕ ਦੂੰਗੀ ਪਿੰਦਰ ਮੈਂ ਚੋਰੀ ਤੇ, ਜੇ ਉਹਨੂੰ ਪਤਾ
ਹਾਂ, ਭਾਂਡੇ ਮਾਂਜ ਲਈ ਦੇ ਦੋ, ਜਿਹੜਾ
ਅੱਛਾ।
ਲੱਗ ਗਿਆ ਸੰਝਾਂ ਨੂੰ ਕਾਟ ਲਾ ਦੇਣੇ ਆ।
ਹੁੰਦਾ ਕਰ ਲਈਦਾ।
ਹੂੰ ਪੂਰੀ ਐਸ਼ ਹੋ ਰਹੀ ਹੁਣ।
ਬੁੜੀ ਕੰਮ ਕਰਦੀ ਆ, ਬੁੜੀ ਦੇ ਭਾਂਡੇ ਮਜਾਉਂਦੇ ਆ ਬੁੜੀ।
ਹਾਂ, ਹੁਣ ਆਪੇ ਕਰਦੀਆਂ ਵਿਚਾਰੀਆਂ।
ਠੀਕ ਹੈ, ਠੀਕ ਹੈ। ਹੂੰ
ਹਾਂ,
ਆਪਾਂ ਤਾਂ ਬਹੁਤ ਚਿਰ ਹੋ ਗਏ ਛੱਡੇ ਨੂੰ,
ਉਹ ਕਹਿੰਦੀ ਹੁਣ ਤੁਸੀਂ ਬਹਿ ਜਾਓ, ਤੁਸੀਂ ਬਹੁਤ ਕੰਮ ਕਰਿਆ।
ਅੱਛਾ।
ਪੰਦਰਾਂ ਸੋਲਾਂ ਸਾਲ ਹੋ ਗਏ ਮੈਨੂੰ ਚੁੱਲ੍ਹੇ ਦੇ ਨੇੜੇ ਗਈ ਨੂੰ।
ਹੂੰ। ਅੱਛਾ, ਹੁਣ ਨਹੀਂ। ਅੱਜ ਤਾਂ ਕਹਿੰਦੇ ਸੀ, ਅੱਜ ਜਸਵੰਤ ਜੀ ਕਹਿੰਦੇ ਸੀ ਬੇਬੇ ਨੇ ਰੋਟੀਆਂ ਖਿਲਾਣੀਆਂ ਸਾਨੂੰ, ਤੁਸੀਂ ਕਹਿੰਦੇ ਪੰਦਰਾਂ ਸੋਲਾਂ ਸਾਲ ਹੋ ਗਏ।
ਚੱਲ ਇਹੀ ਆਈਆਂ ਮੋਟੀਆਂ ਠਿੱਲੀਆਂ ਪਕਾ ਦੂੰਗੀ।
ਪਕਾ ਦੂੰਗੀ।
ਰੋਟੀ ਤਾਂ ਖਿਲਾ ਦੂਗੀ, ਰੋਟੀ
ਹਾਂ ਬਈ, ਤਾੜੀਆਂ ਬੇਬੇ ਲਈ। ਬੇਬੇ ਕਹਿੰਦੀ ਪਕਾ ਦੂੰਗੀ ਰੋਟੀਆਂ,
ਆ ਖਾ ਲਓ।
ਰੋਟੀ ਖਿਲਾ ਦੂਗੀ ਜੀ,
ਕਮਾਲ ਦੀ ਗੱਲ ਹੈ।
ਚਲੋ,
ਹਾਂ, ਅੱਜ ਤਾਂ ਰੋਟੀਆਂ ਖਾ ਕੇ ਜਾਣੀਆਂ ਆਪਾਂ ਨੇ।
ਨਹੀਂ,
ਪਰ ਦਰੀਆਂ ਨਹੀਂ ਦਿਖਾਉਣੀਆਂ,
ਹਾਂ,
ਦਰੀਆਂ ਨਹੀਂ ਦਿਖਾਉਣੀਆਂ।
ਦਰੀਆਂ ਨਹੀਂ ਦਰੀਆਂ ਨਹੀਂ ਦਿਖਾਉਣੀਆਂ, ਰੋਟੀਆਂ ਖਿਲਾ ਦੇਣੀਆਂ।
ਦਰੀਆਂ ਨਹੀਂ ਦਿਖਾਣੀਆਂ, ਰੋਟੀਆਂ ਖਿਲਾ ਦੇਣੀਆਂ। ਬੇਬੇ ਕਿਆ ਬਣਾਉਂਗੇ ਅੱਜ?
ਉਹ ਤੇ ਸ਼ਿਮਲਾ ਮਿਰਚ ਲੱਗੇ ਬਣਾਉਣ।
ਸ਼ਿਮਲਾ ਮਿਰਚ। ਕਮਾਲ ਹੈ, ਜ਼ਬਰਦਸਤ ਕੰਮ ਹੈ।
ਬਹਿ ਜਾਓ, ਬਹਿ ਜਾਓ ਦੋ ਮਿੰਟ।
ਠੀਕ ਹੈ, ਠੀਕ ਹੈ। ਅੱਛਾ, ਬਹੁਤ ਕੰਮ ਕੀਤਾ ਤੁਸੀਂ ਪਹਿਲਾਂ।
ਕਿਆ ਅੰਤ ਛੱਡਿਆ ਬੇਟੇ ਮੈਂ ਕੰਮ ਦਾ।
ਦਾਲ ਦੂਲ ਦੱਸਿਓ ਕਿੱਦਾਂ ਬਣਾਉਂਦੇ ਸੀ ਤੁਸੀਂ?
ਦਾਲ ਜਾਂ ਤਾਂ ਹਾਰੇ ਹੁੰਦੇ ਤੇ ਚੁੱਲ੍ਹੇ ਹੁੰਦੇ ਤੇ, ਰਾਤ ਨੂੰ ਧਰ ਦੇਣੀ, ਸਵੇਰੀ ਮਸਾਲਾ ਪਾ ਦੇਣਾ ਮਾਂਹ ਦਾਲ ਵਿੱਚ, ਦਾਲ ਕੜਾਹ ਵਰਗੀ ਦਾਲ ਬਣਦੀ ਹੁੰਦੀ ਸੀ।
ਹੂੰ। ਅੱਛਾ। ਹੂੰ।
ਹੁਣ ਫੂਕੀ ਜਾਂਦੀ ਆ ਗੈਸ।
ਹਾਰਿਆਂ ਤੇ ਬਣਦੀ ਸੀ।
ਹਾਰੇ 'ਚ
ਹੂੰ
ਹਾਰੇ ਬਣਾਏ ਹੋਏ ਤੇ ਗੋਹੇ ਲਾਉਣੇ, ਪਾਥੀਆਂ ਭੰਨ ਕੇ ਲਾ ਦੇਣੀਆਂ, ਦਾਲ ਧਰ ਦੇਣੀ, ਸਵੇਰੇ ਮਸਾਲਾ ਪਾਉਣਾ, ਜਾਓ ਜੀ ਕੰਮ ਨੂੰ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਖੇਤਾਂ ਖੂਤਾਂ 'ਚ ਵੀ ਜਾਂਦੇ ਸੀਗੇ ਸਬਜ਼ੀ ਦੇਣ, ਰੋਟੀ ਦੇਣ? ਤੁਸੀਂ ਨਹੀਂ ਗਏ। ਕਰਨੈਲ ਕੌਰ ਪਹਿਲਾਂ ਤਾਂ ਬਹੁਤ ਬੋਲਦੇ ਸੀ ਬੇਬੇ ਤੁਸੀਂ, ਹੁਣ ਗੱਲ ਹੀ ਨਹੀਂ ਕਰਦੇ ਕੋਈ। ਸੁਣੀ ਜਾ ਨਾਨੀ।
ਉਹਦਾ ਕਰਦੀ ਪਈ ਨਾਨੀ, ਆਹ ਨਾਨੀ ਕਰਦੀ, ਇਹਦੇ ਪਰ ਛੱਡਿਆ ਵਾ ਸਾਰਾ ਕੁਛ।
ਅੱਛਾ, ਪ੍ਰੋਟੋਕੋਲ ਹੈ,
ਚਾਰਜ ਇਹਦੇ ਕੋਲ ਹੈ ਜੀ।
ਚਾਰ ਜਿਹਦੇ ਕੋਲ ਹੈ।
ਚਾਰ ਚਾਰ ਦੇ ਨੂੰ ਦਿੱਤਾ ਵਾ।
ਠੀਕ ਹੈ। ਆ ਨਹੀਂ, ਗੱਲ ਠੀਕ ਹੈ, ਜਦ ਬੜੇ ਕਰ ਰਹੇ ਗੱਲ ਫਿਰ।
ਹਾਂ, ਬੜੀ ਹੈ।
ਹਾਂ, ਠੀਕ ਹੈ, ਠੀਕ ਹੈ।
ਜਦ ਕਿਹੜਾ ਆਦਰ ਰੱਖਦਾ ਤਾ, ਦਸ ਦਸ ਨਿਆਣੇ ਹੁੰਦੇ ਤੇ ਤੀਵੀਆਂ ਦੇ,
ਹੂੰ। ਪੜੇ ਹਾਂ, ਕਿੰਨੇ ਕਿੰਨੇ?
ਦਸ ਦਸ।
ਅੱਛਾ,
ਕਰ ਜਾ ਬੜੀ।
ਹੋਰ
ਤੁਹਾਡੇ ਕਿੰਨੇ ਦੇ?
ਮੇਰੇ ਤਿੰਨੇ ਤੇ।
ਤਿੰਨੇ ਦੇ। ਦਸ ਦਸ ਨਿਆਣੇ ਹੁੰਦੇ ਸੀਗੇ।
ਹੂੰ
ਹੂੰ। ਇਹ ਇਹ ਵੀ ਟਾਈਮ ਸੀਗਾ ਜੀ। ਹਾਂਜੀ।
ਆ ਜਦ ਖਰਚੇ ਵੀ ਠੀਕ ਤੇ, ਹੁਣ ਇੱਕ ਦੋ ਨਿਆਣੇ ਪਾਲਣੇ ਔਖੇ ਆ,
ਹੂੰ। ਔ- ਔਖੇ ਹੋ ਗਿਆ ਹੁਣ।
ਔਖੇ ਆ, ਮਹਿੰਗਾਈ ਜ਼ਿਆਦਾ ਹੋ ਗਈ।
ਹੂੰ, ਮਹਿੰਗਾਈ ਹੋ ਗਈ ਜ਼ਿਆਦਾ। ਹੂੰ। ਜਦ ਸਾਦੇ ਰਹਿੰਦੇ ਸੀ ਲੋਕ। ਹੂੰ। ਆ ਬੇਬੇ ਗੱਲਾਂ ਤਾਂ ਬਹੁਤ ਸੋਹਣੀਆਂ ਕਰਦੀ ਤੂੰ, ਕਮਾਲ ਕਰਤਾ। ਹੈਂ, ਰੌਣਕ ਲਾਤੀ ਅੱਜ ਤਾਂ ਸੱਥ ਦੇ ਵਿੱਚ। ਹੈਂ, ਔਰ ਆ ਤੇਰੀ ਦੋਹਤੀ ਵੀ ਬਹੁਤ ਖੁਸ਼ ਹੈ, ਪਰ ਸਾਨੂੰ ਤਾਂ ਸਮਝ ਨਹੀਂ। ਉਹਨੇ ਕਿਹਾ ਵੀ ਦੋਹਤੀ ਹੈ, ਉਹ ਕਹਿੰਦੀ ਮੇਰੀ ਨਾਨੀ ਹੈ। ਮੈਂ ਸੋਚਿਆ ਵੀ ਆਹ ਨਾਨੀ ਹੈ, ਆਹ ਦੋਹਤੀ ਹੈ, ਆਹ ਨਾਨੀ ਹੈ।
ਆ ਨਾਨੀ ਆ, ਆ ਨਾਨੀ ਆ।
ਹੂੰ, ਤੇ ਆਹ ਕੌਣ ਹੈ? ਇਹ ਦੋਹਤੀ ਹੈ। ਹੈਂ, ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਤਾਂ ਘਬਰਾ ਗਿਆ, ਮੈਨੂੰ ਤਾਂ ਸਮਝ ਹੀ ਨਹੀਂ ਆਇਆ ਵੀ ਨਾਨੀ ਕੌਣ ਹੈ।
ਉਹ ਬੇਟਾ ਸਵਾਰ ਕੇ ਸਮਝ ਕਰ ਲਾ ਹੁਣ ਤੂੰ ਬਸ,
ਕਰ ਲਿਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਇੱਕ, ਹਾਂਜੀ ਹਾਂਜੀ, ਕਿਆ ਕਹਿਣ ਲੱਗੇ ਸੀ?
ਅਸੀਂ ਕਿਸੇ ਦਾ ਬੁਰਾ ਨਹੀਂ ਕਰਨਾ, ਜੇ ਭਲਾ ਹੁੰਦਾ ਕਰ ਦੇਣਾ, ਨਹੀਂ, ਬੁਰਾ ਨਹੀਂ ਕਰਨਾ, ਜਿਹੜਾ ਕੋਈ ਕਰੂਗਾ ਆਪੇ ਪਰਮਾਤਮਾ ਦੇਖੂਗਾ।
ਹੂੰ ਹੂੰ, ਬੜੀ ਵਧੀਆ ਫਿਲਾਸਫੀ ਹੈ ਜੀ। ਦੇਖੋ, ਬੁਰਾ ਨਹੀਂ ਕਰਨਾ, ਭਲਾ ਹੀ ਕਰਨਾ ਹੈ।
ਭਲਾ ਕਰਨਾ, ਜਿਹੜਾ ਹੁੰਦਾ ਭਲਾ ਕਰ ਦੇਣਾ, ਬੁਰਾ ਨਹੀਂ ਕਰਨਾ।
ਹੂੰ। ਇੱਕ ਗੱਲ ਸੁਣੋ ਜੀ ਸਾਰੇ ਜਿਹੜੇ ਇਸ ਵਲੌਗ ਨੂੰ ਦੇਖ ਰਹੇ ਨੇ, ਕਿ ਇਹ ਬਜ਼ੁਰਗਾਂ ਦੀ ਜਿਹੜੀ ਪੁਰਾਣੀ ਫਿਲਾਸਫੀ ਹੈ ਕਿ ਭਲਾ ਹੀ ਕਰਨਾ ਹੈ ਸਭ ਦਾ, ਕਿਸੇ ਦਾ ਬੁਰਾ ਨਹੀਂ ਕਰਨਾ, ਇਹੀ ਗੱਲਾਂ ਨੇ ਜਿਹੜੀਆਂ ਇਹਨਾਂ ਨੂੰ ਸਿਹਤਯਾਬ ਬਣਾਉਂਦੀਆਂ ਨੇ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ। ਜਿਹੜਾ ਇਹਨਾਂ ਦਾ ਜੀਵਨ ਜੀਉਣ ਦਾ ਤਰੀਕਾ ਸਲੀਕਾ ਰਿਹਾ ਸਾਰੀ ਉਮਰ, ਉਹ ਸਰਬੱਤ ਦੇ ਭਲੇ ਵਰਗਾ ਰਿਹਾ ਔਰ ਲੋਕਾਂ ਨਾਲ ਪਿਆਰ, ਮੁਹੱਬਤ, ਪ੍ਰੇਮ ਅਤੇ ਏਡੇ ਏਡੇ ਜੁਆਇੰਟ ਫੈਮਲੀਜ਼ ਨੂੰ ਇਹਨਾਂ ਨੇ ਬੰਨ੍ਹ ਕੇ ਰੱਖਿਆ, ਆਪਸ ਦੇ ਵਿੱਚ ਪਿਆਰ ਰੱਖਿਆ, ਪਿੰਡ ਦੇ ਵਿੱਚ ਵੀ ਪਿਆਰ ਰੱਖਿਆ, ਆਂਢ ਗੁਆਂਢ ਨਾਲ ਪਿਆਰ ਰੱਖਿਆ। ਇਹ ਅਜਿਹੀਆਂ ਚੀਜ਼ਾਂ ਜਿਹੜੀਆਂ ਹੈ ਉਹਦੀਆਂ ਇਹ ਉਦਾਹਰਨਾਂ ਨੇ। ਇਸੇ ਕਰਕੇ ਸਿਹਤਯਾਬ ਨੇ ਤੇ ਇਸੇ ਕਰਕੇ ਲੰਮੀ ਉਮਰ ਭੋਗ ਰਹੇ ਨੇ। ਬਿਲਕੁਲ ਸਟ੍ਰੈਸ ਫ੍ਰੀ ਹੈ ਜੀ, ਬਿਲਕੁਲ ਕੋਈ ਦਿਮਾਗ ਤੇ ਬੋਝ ਬੂਝ ਦਾ ਨਹੀਂ ਹੈ ਜੀ।
ਬਹੁਤ ਤਾਂ ਬੇਟੇ, ਹੋਰ ਤਾਂ ਕੋਈ ਨਹੀਂ ਮੇਰੇ ਪਾਸ।
ਹੂੰ।
ਮੈਨੂੰ ਕਾਫੀ ਤੰਗੀ ਨਹੀਂ, ਕੱਪੜਾ ਵੀ ਮਿਲਦਾ, ਜੁੱਤੀ ਵੀ ਮਿਲਦੀ ਆ, ਰੋਟੀ ਵੀ ਟਾਈਮ ਨਾਲ ਮਿਲਦੀ ਆ।
ਹੂੰ। ਹੂੰ। ਜੀ।
ਇੱਕ ਜਿਹੜਾ ਮੇਰਾ ਬੇਟਾ ਚ ਚਲਿਆ ਗਿਆ, ਉਹ ਨਹੀਂ ਮੇਰੇ ਤੇ ਭੁੱਲਦਾ।
ਹੂੰ।
ਉਹ ਪਿੰਡ ਦਾ ਲੰਬੜਦਾਰ ਸੀ ਜੀ ਜਿਹੜਾ ਬੇਟਾ ਜੀ, ਬਿਜਲੀ ਬੋਰਡ ਦਾ ਮੁਲਾਜ਼ਮ ਸੀ।
ਜੀ। ਹੂੰ। ਹੂੰ।
ਤੇ ਵੈਸੇ ਵੀ ਸਾਡਾ ਮੇਰਾ ਕਲਾਸ ਫੈਲੋ ਸੀ ਉਹ।
ਹੂੰ।
ਤੇ ਉਹਨਾਂ ਦੇ ਜਾਣ ਦੇ ਵਿੱਚ ਬਹੁਤ ਇੱਕ ਇਹਨਾਂ ਦੇ ਪਰਿਵਾਰ ਨੂੰ ਝਟਕਾ ਲੱਗਿਆ, ਪਿੰਡ ਦਾ ਲੰਬੜਦਾਰ ਸੀ।
ਉਹ ਘਾਟਾ ਜਿਹੜਾ ਹੈ ਇਹਨਾਂ ਨੂੰ।
ਹਾਂਜੀ, ਉਹਦੀ ਵਾਈਫ ਸਰਪੰਚ ਸੀ ਜੀ।
ਹੂੰ। ਅੱਛਾ ਅੱਛਾ ਅੱਛਾ।
ਹਾਂਜੀ, ਉਹਦੀ ਵਾਈਫ ਸਰਪੰਚ ਸੀ। ਅੱਜ ਉਹ ਫਿਰ ਉਹਦੇ ਬੜੇ ਬੇਟੇ ਨੂੰ ਨੌਕਰੀ ਮਿਲ ਗਈ ਤੇ ਇਹਨਾਂ ਦਾ ਜਿਹੜਾ ਛੋਟਾ ਪੋਤਾ, ਉਹਦਾ ਮੁੰਡਾ, ਉਹ ਕੈਨੇਡਾ ਸੈੱਟ ਆ ਜੀ, ਆਪਣੀ ਉਹਦੇ ਵਾਈਫ ਦੇ ਨਾਲ ਹੀ ਆਪਣਾ ਕੈਨੇਡਾ ਚਲੇ ਗਿਆ।
ਹੂੰ। ਹੂੰ।
ਤੇ ਵਧੀਆ ਪਰਿਵਾਰ ਹੈ ਜੀ।
ਪਰ ਉਹ ਜਿਹੜਾ ਉਹ ਘਾਟਾ ਜਿਹੜਾ ਪਿਆ, ਅਦਰਵਾਈਜ਼ ਤਾਂ ਪੂਰੀ ਚੜ੍ਹਦੀ ਕਲਾ 'ਚ ਹੈਗੇ ਬੇਬੇ।
ਉਹ ਘਾਟਾ ਨਹੀਂ ਜੀ ਪੂਰਾ ਹੋਣਾ ਜੀ। ਹਾਂਜੀ, ਅਸੀਂ ਇਕੱਠਿਆਂ ਨਾਲ ਜੀ ਪਾਸਪੋਰਟ ਬਣਾਇਆ ਸੀ ਵੀ ਜਿਹੜੇ ਇਤਿਹਾਸਕ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਵੀ ਅਸੀਂ ਦੇਖ ਕੇ ਆਉਣੇ ਆ।
ਹੂੰ। ਹੂੰ।
ਪਾਸਪੋਰਟ ਤਾਂ ਬਣਾ ਲਿਆ, ਪਰ ਸਾਡਾ ਇਹੋ ਜਿਹਾ ਕੁਦਰਤ ਦਾ ਗੇੜ ਪਿਆ, ਉਹਦੀ ਡੈਥ ਹੋਣ ਦੇ ਵਿੱਚ ਵਿੱਚ ਹੀ ਰਹਿ ਗਈਆਂ ਸਾਰੀਆਂ ਸਕੀਮਾਂ।
ਜਾਣੇ ਦਾ ਹੁਕਮ ਨਹੀਂ ਹੋਇਆ।
ਹੂੰ। ਬੇ
ਅਰੋਂ ਵੀ ਬੇਟੇ ਮੇਰੇ ਪੁੱਤ ਨੂੰ ਕੱਲਾ ਕੱਲਾ ਸਰਾਉਂਦਾ, ਬੰਦਾ ਚੰਨਾ ਵੀ ਸਰਾਉਂਦਾ, ਇੰਨਾ ਮੇਰਾ ਪੁੱਤ ਲਾਇਕ ਤਾ।
ਹੂੰ। ਚਲੋ ਬੇਬੇ, ਇਹ ਤਾਂ ਹੁਣ ਭਾਣਾ ਮੰਨਣਾ ਹੀ ਪੈਣਾ ਆਪਾਂ ਨੂੰ, ਠੀਕ ਹੈ ਜੀ। ਇਹ ਦੇਖੋ, ਅਦਰਵਾਈਜ਼ ਬੇਬੇ ਬਿਲਕੁਲ ਸਟ੍ਰੈਸ ਫ੍ਰੀ ਹੈ, ਲੇਕਿਨ ਇੱਕ ਜਿਹੜਾ ਜ਼ਿੰਦਗੀ ਦੇ ਵਿੱਚ ਇਹ ਸਦਮਾ ਲੱਗਿਆ ਉਹ ਹਮੇਸ਼ਾ ਮਾਂ ਹੈ, ਯਾਦ ਰਹਿੰਦਾ, ਯਾਦ ਰਹੇਗਾ, ਤੈ ਉਮਰ ਤੱਕ ਯਾਦ ਰਹੇਗਾ। ਬੇਬੇ ਇੱਕ ਗੱਲ ਹੋਰ ਦੱਸੀਏ ਆਪਾਂ ਹੁਣ, ਪੁਰਾਣੇ ਸਮੇਂ ਦੇ ਵਿੱਚ ਖਲਾਰਾਂ ਖਲੂਰਾਂ ਦੀ ਗੱਲ ਕਰਨੀ ਹੈ, ਤੁਹਾਡੀਆਂ ਸਹੇਲੀਆਂ ਦੀ ਵੀ ਗੱਲ ਕਰਨੀ ਹੈ। ਪੁਰਾਣੀਆਂ ਕੋਈ ਸਹੇਲੀਆਂ ਸਹੂਲੀਆਂ ਦੇ ਨਾਂ ਯਾਦ ਹੈ?
ਦੋ ਚਾਰ ਕੁ ਦੇ ਹੋਣੇ ਆ।
ਦੱਸਿਓ ਜਰਾ, ਚੈੱਕ ਕਰੀਏ।
ਦੋ ਚਾਰ ਥੋੜੀ ਹੈ।
ਇੱਕ ਨਾਂ ਤਾਂ ਬਲਵੀਰ ਹੋਤਾ, ਇੱਕ ਨਾਂ ਜੱਗੋ ਤਾ, ਇੱਕ ਨਾਂ ਤਾਰੋ ਤਾ, ਇੱਕ ਨਾਂ ਉਹ ਤਾਂ ਜਸਵੰਤ ਕੌਰ।
ਹਾਂ। ਹੂੰ ਜੀ। ਹੂੰ
ਔਰ ਅਸੀਂ ਪੁੱਤ ਬਹੁਤੀਆਂ ਫਿਰੀਆਂ ਨਹੀਂ ਹੈਗੀਆਂ।
ਇਹ ਪਾਕਿਸਤਾਨ ਦੀਆਂ ਸਹੇਲੀਆਂ ਕਿ ਇੱਥੇ ਦੀਆਂ ਇਹ?
ਪਾ- ਇੱਥੇ ਦੀਆਂ, ਪਿੰਡ ਦੀਆਂ, ਬੇਲੇ ਦੀਆਂ। ਪਾਕਿਸਤਾਨ ਦੀ ਮੈਂ ਕਿਹੜੀ ਬਣਾਉਣ ਚ ਨਿੱਕੀ ਜਿਹੀ ਤਾਂ ਹੈਗੀ ਸੀ।
ਅੱਛਾ, ਜਦ ਨਹੀਂ ਯਾਦ ਦੀ ਤੁਹਾਨੂੰ। ਠੀਕ ਹੈ, ਠੀਕ ਹੈ। ਤੇ ਆਹ ਬੇਬੇ ਫੇਰ ਚੁੱਪ ਕਰ ਗਈ ਹੁਣ। ਹਾਂ ਹਾਂ,
ਬੋਲ ਪਾ।
ਬੋਲਦੀ ਹੈ ਹੁਣ ਤਾਂ ਬੋਲਦੀ ਤਾਂ ਹੈਗੀ।
ਠੀਕ ਹੈ। ਹੂੰ
ਇਹਨਾਂ ਦਾ ਪੇਕਾ ਪਰਿਵਾਰ ਜੀ ਬੇਲੇ ਰਹਿੰਦਾ, ਜਿਹੜੀ ਮਸਜਿਦ ਆ ਨਾ ਬੇਲੇ ਦੀ, ਉਹ ਤਾਂ ਬਿਲਕੁਲ ਸਾਹਮਣੇ ਬੰਤ ਸਿੰਘ ਅਹ, ਮਾਜਰੀ ਵਾਲੇ ਕਹਿੰਦੇ ਉਹਨਾਂ ਨੂੰ, ਉਹ ਇਹਨਾਂ ਦੇ ਪ- ਪੇਕੇ ਪਰਿਵਾਰ ਚੋਂ ਆ ਜੀ।
ਹਾਂਜੀ ਹਾਂਜੀ। ਹੂੰ ਅੱਛਾ ਅੱਛਾ।
ਇੱਕ
ਵੇ ਪੜ੍ਹੇ ਵੀ ਸਕੂਲ ਸਕਾਲ ਗਏ?
ਨਾ ਜਦ ਕਿਹੜਾ ਪੜਾਉਂਦਾ ਤਾ ਪੁੱਤ।
ਜਦ ਕਿਹੜਾ ਪੜਾਉਂਦਾ, ਮਾਸਟਰ ਹੈ ਨਹੀਂ ਤੇ।
ਅੱਛਾ, ਸਕੂਲ ਥੇ, ਹੁਣ ਮਾਸਟਰ ਹੈਗੇ ਆ।
ਮਾਸਟਰ ਹੁਣ ਮਾਸਟਰ ਹੈ, ਜਦ ਕਿੱਥੇ ਹੈ? ਮੇਰੀ ਬੜੀ ਕੁੜੀ ਗਈ, ਮੇਰਾ ਹੀ ਭਾਈ ਇੱਥੇ ਸਕੂਲ ਲੱਗਿਆ ਬਾਟਾ, ਉਹਨੇ ਕਿਤੇ ਥੱਪੜ ਮਾਰਿਆ, ਉਹ ਮੁੜ ਕੇ ਸਕੂਲੇ ਨਹੀਂ ਗਈ,
ਹੂੰ ਅੱਛਾ ਅੱਛਾ, ਮੁੜ ਕੇ ਗਈ ਹੀ ਨਹੀਂ ਸਕੂਲ।
ਗਈ ਉਹ ਨਹੀਂ ਮੁੜ ਕੇ।
ਅੱਛਾ।
ਇਹ ਸਾਡੇ ਵੀ ਤਾਂ ਬਾਈ ਇੱਕ ਨਹੀਂ ਤਾਂ ਮੇਰਾ ਭਾਈ ਇੱਕ
ਹੂੰ
ਬੜੀ ਕੁੜੀ ਗਈ।
ਦਿਨ ਗਿਆ ਹੈ, ਅਹ ਨਿਆਣੇ ਲੜ ਪਏ, ਦੂਏ ਦਿਨ ਮੇਰੇ ਬਾਪ ਨੇ ਭੇਜਿਆ ਨਹੀਂ। ਕਹਿੰਦਾ ਮੇਰਾ ਇੱਕ ਪੋਤਾ ਛੇ ਭੈਣਾਂ ਵਿੱਚ,
ਅੱਛਾ।
ਹੁਣ ਤਾਂ ਪੜ੍ਹਾਈਆਂ ਬਥੇਰੀਆਂ,
ਕਹਿੰਦਾ ਰਹਿਣ ਦੇ,
ਹੂੰ
ਹੁਣ ਜਾਇ ਕਰਨਾ ਆਪਾਂ ਨੇ,
ਅੱਛਾ, ਹੁਣ ਜਾਇਆ ਕਰਨਾ ਆ ਬਈ, ਤਾੜੀਆਂ ਬਈ।
ਹੁਣ ਜਾਏ ਕਰ,
ਆ ਹੁਣ ਜਾਇਆ ਕਰਨਾ, ਆ ਗੱਲ ਬੜੀ ਵਧੀਆ ਲੱਗੀ।
ਹੁਣ ਆਪਣੇ ਜਾਣੇ ਬੜੀ ਨੇ, ਹੁਣ ਜਾਊਗੀ ਇਹ।
ਹੁਣ ਹੁਣ ਬੇਬੇ ਜਾ ਹੌਸਲਾ ਪੂਰਾ ਬੁਲੰਦ ਹੈ। ਠੀਕ ਹੈ, ਠੀਕ ਹੈ।
ਹੁਣ ਜਾਇ ਕਰਨਾ ਆਪਾਂ ਨੇ, ਪੜ੍ਹਿਆ ਕਰਨਾ।
ਆ ਕਿਹੜੇ ਸਕੂਲ ਵਾ
ਮੇਰਾ ਪੋਤਾ ਕਹਿੰਦਾ ਪ- ਜਿੱਦਣ ਆਇਆ ਅੱਠਵੇਂ ਮੋਹਾਲੀ ਵਾਲਾ,
ਹੂੰ
ਬੁੜੀ ਵਾ
ਕਹਿੰਦਾ ਬੀਬੀ, ਕਹਿੰਦਾ ਅਸੀਂ ਗਲਤੀ ਕਰਕੇ, ਕਹਿੰਦਾ ਜੇ ਤੈਨੂੰ ਪੜ੍ਹਾ ਦਿੰਦੇ, ਕਹਿੰਦਾ ਤਾਂ ਪੜ੍ਹ ਜਾਣਾ ਤਾਂ ਛੇਤੀ।
ਹੂੰ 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 ਅੱਛਾ,
ਉਹ ਮੈਂ ਕਿਹਾ ਪੁੱਤ ਛੱਡ ਪਰਾਂ,
ਤਾਂ ਹੁਣ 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 ਵੀ ਮਨ ਮਨ ਬਣਾ ਲਿਆ ਫਿਰ ਹੁਣ ਪੜਨ ਦਾ ਹੈ ਆ।
ਹੁਣ ਕਿਆ ਪੜ੍ਹਨਾ ਪੁੱਤ, ਖਰੇ ਕਹਿ ਦਿੰਦੀ ਆ।
ਹੂੰ ਆ ਦੇਖੋ ਜੀ, ਨਾਨੀ ਤੇ ਦੋਤੀ ਪੜਨ ਲਈ ਤਿਆਰ ਹੈ, ਸਕੂਲ ਜਾਣ ਲਈ ਤਿਆਰ ਹੈ। ਕਰਿਓ ਕਮੈਂਟ। ਹੌਸਲਾ ਦੇਖੋ, ਦੋਹਾਂ ਦੇ ਚਿਹਰਿਆਂ ਤੇ ਮੁਸਕਾਨ ਹੈ, ਚਿਹਰਿਆਂ ਤੇ ਖੁਸ਼ੀ ਦੀ ਲਹਿਰ ਹੈ, ਦੋਨੋਂ ਹੀ ਪੜ੍ਹਨਾ ਚਾਹੁੰਦੀ ਹੈ। ਗੱਲ ਚੱਲ ਰਹੀ ਸੀ, ਜਿਹੜਾ ਇਹਨਾਂ ਕੋਲ ਤਜਰਬਾ ਹੈ ਉਹ ਕਿਤਾਬਾਂ 'ਚ ਵੀ ਨਹੀਂ ਹੈਗਾ। ਅਸਲ ਗੱਲ ਜੀਵਨ ਜੀਣ ਦੀ ਜਾਂਚ ਜਿਹੜੀ ਹੈ ਇਹਨਾਂ ਨੂੰ ਆਉਂਦੀ ਹੈ। ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਵਲੌਗ? ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ? ਗੱਲਾਂ ਬਾਤਾਂ ਜਾਰੀ ਰਹਿਣਗੀਆਂ, ਦੂਸਰਾ ਵਲੌਗ ਫਿਰ ਇਹਨਾਂ ਦਾ ਅਪਲੋਡ ਕਰਾਂਗੇ। ਤੁਸੀਂ ਸਾਡੀ ਵਲੌਗਿੰਗ ਨੂੰ ਪਸੰਦ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਬੇਬੇ, ਆਪਾਂ ਹੁਣ ਫਿਰ ਰੋਟੀ ਰਾਟੀ ਖਾਣੀ ਹੈ ਤੁਹਾਡੇ ਘਰ,
ਖਾ ਲਈ ਭਾਈ ਰੋਟੀਆਂ ਬਥੇਰੀਆਂ,
ਚੱਲ ਚੱਲਿਓ ਭਾਈ,
ਆ ਦੋਤੀ ਦੇ ਘਰ ਕਿ ਨਾਨੀ ਦੇ ਘਰ?
ਜਿਹਦੇ ਮਰਜ਼ੀ ਖਾ ਲਈ,
ਹੂੰ
ਜਿਹਦੇ ਮਰਜ਼ੀ ਖਾ ਲੋ, ਥੱਲੇ ਹੀ
ਰੋਟੀਆਂ ਬਥੇਰੀਆਂ।
ਇਹਨਾਂ ਤਾਂ ਸ਼ਿਮਲਾ ਮਿਰਚ ਬਣਾਈ ਹੈ, ਤੁਸੀਂ
ਰੱਜ।
ਆਹੋ, ਅਸੀਂ ਤਾਂ ਭਾਈ ਮੈਂ ਤਾਂ ਬਾਹਰ ਆਈ ਵੀ ਹਾਂ, ਮੈਨੂੰ ਪਤਾ ਨਹੀਂ ਕਿਆ ਬਣਾਇਆ ਕਿਆ ਨਹੀਂ।
ਤੁਸੀਂ ਕਿਆ ਬਣਾਇਆ? ਲੈ ਮੁੱਕਰ ਗਈ, ਮੁੱਕਰ ਗਈ ਬੇਬੇ ਫਿਰ ਤਾਂ।
ਨਾ ਬਣਾਇਆ ਤਾਂ ਹੈ,
ਹਾਂ,
ਬਹੂ ਨਾ ਬਹੂ ਨਾ ਬਣਾਇਆ।
ਮੈਨੂੰ ਪਤਾ ਨਹੀਂ ਬਹੂਆਂ ਨੇ ਬਣਾਇਆ ਹੈ।
ਸੁਨੇਹਾ ਲਾ ਦੋ, ਸੁਨੇਹਾ ਲਾ ਦੋ, ਅਸੀਂ ਛੇ ਸੱਤ ਜਾਣੇ ਹੈਗੇ ਆ, ਰੋਟੀ ਰਾਟੀ ਖਾ ਰੋਟੀ ਰਾਟੀ ਖਾ ਕੇ।
ਚੱਲ ਕੋਈ ਨਾ, ਲਾ ਦੂੰਗੀ ਰੋਟੀ, ਕਿਹੜੇ ਚਿਰ ਲੱਗਣਾ ਪਕਾਉਣੇ ਨੂੰ।
ਅੱਛਾ, ਹੌਸਲਾ ਪੂਰਾ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਹਾਂ, ਰੋਟੀਆਂ ਦਬਾ ਦਬ,
ਵੀਹ ਵੀਹ ਜਣਿਆਂ ਦੀ ਰੋਟੀ ਬਣਾਈ ਆ ਬੇਟੇ, ਹੁਣ ਜਾਣੀ ਹੁਣ ਨਹੀਂ ਹੁੰਦਾ।
ਹੂੰ
ਰੋਟੀਆਂ ਬਥੇਰੀਆਂ ਬਣਾਈਆਂ ਭਾਈ।
ਉਹ ਤਾਂ ਕਹਿੰਦੇ ਹੁਣ ਕਰਨਾ ਹੀ ਨਹੀਂ, ਮੈਂ ਆਪੇ ਕਰੂੰਗੇ, ਕਹਿੰਦੇ ਜਿਹਨੇ ਕਰਨਾ।
ਹਾਂ।
ਮੇਰਾ ਆਪੇ ਕਰਦੀ ਹੈ, ਪੋਤੀ ਕਰੇ ਚਾਹੇ ਨੂੰਹ ਕਰੇ।
ਹੂੰ
ਆਪਾਂ ਨੇ ਮਤਲਬ ਆਏ ਨੂੰ ਕੱਦੀ ਮਿੰਜੇ ਪੈ ਜਾਂਦੀ ਭਿੰਦਰ
ਹੂੰ ਅੱਛਾ, ਸਿਹਤ ਗੋਡੇ ਗਾਡੇ ਠੀਕ ਹੈ?
ਮਿੰਜ।
ਇਹ ਤਾਂ ਠੀਕ ਹੈ।
ਹਾਂ, ਗੋਡੇ ਠੀਕ ਹੈ,
ਨਾਨੀ ਤੁਹਾਡੇ ਗੋਡੇ ਠੀਕ ਹੈ?
ਹਾਂ,
ਠੀਕ ਹੈ ਗੋਡੇ।
ਅਦੋਤੀ ਦੇ?
ਠੀਕ ਹੈ ਭਾਈ, ਜੰਗਲ ਚੱਲਦੇ ਠੀਕ ਹੈ, ਚਲਾਈ ਜਾਣੇ ਆ।
ਹਾਂ, ਆ ਚਲਾਈ ਜਾਣੇ ਆ, ਆਹੀ ਗੱਲ ਹੈ, ਚੱਲੀ ਜਾਓ ਤਾਂ ਸਭ ਕੁਝ।
ਹਾਂ, ਆਹੀ ਗੱਲ ਹੈ, ਜਿੰਨਾ ਚਿਰ ਚੱਲਦਾ ਚਲਾਈ ਜਾਣੇ ਆ।
ਹੂੰ
ਜਦ ਤੇ ਖੜ ਗਈਆਂ ਤਾਂ ਬਹਿ ਜਾਣਾ,
ਹਾਂ, ਠੀਕ ਹੈ, ਗੱਲ ਤਾਂ ਤੁਹਾਡੀ ਠੀਕ ਹੈ। ਜੇ ਖੜ ਗਈਆਂ ਤਾਂ ਬਹਿ ਗਈਆਂ ਜੇ।
ਬਹਿ ਗਈਆਂ ਹਾਲੇ ਚੱਲਦੀਆਂ ਚਲਾਈ ਜਾਣੀਆਂ।
ਹੂੰ ਜੇ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਨਾਨੀ ਦੋਤੀ ਹਾਲੇ ਚੱਲਦੀਆਂ ਭਾਈ, ਕੰਮ ਬਥੇਰਾ ਕਰਿਆ।
ਹੂੰ ਕਿਆ ਕਿਆ ਕੀਤਾ ਤੁਸੀਂ, ਕਿਆ ਕਿਆ ਕੀਤਾ?
ਹਾਂ, ਕੰਮ ਬਥੇਰਾ ਕਰਿਆ, ਕੱਖਾਂ ਦਾ ਵੀ ਕਰਿਆ, ਰੋਟੀਆਂ ਦਾ ਵੀ ਕਰਿਆ, ਸਭ ਕਰਿਆ,
ਹੂੰ ਹੂੰ
ਕੰਮ ਬਥੇਰਾ ਕਰਿਆ।
ਨਿਆਣੇ
ਹੁਣ ਭਾਈ ਹੁੰਦਾ ਨਹੀਂ, ਕਰਦੇ ਨਹੀਂ।
ਹੂੰ ਅੱਛਾ, ਤੁਹਾਡੇ ਗੋਡੇ ਗਾਡੇ ਠੀਕ ਹੈ?
ਬਥੇਰਾ ਕਰਿਆ ਕਰਿਆ।
ਗੋਡੇ ਠੀਕ ਹੈ, ਨਾ ਘਟਦਾ, ਦਵਾ ਲੈ ਲਈ ਦੀ ਹੈ।
ਕੋਈ ਬਲੱਡ ਵੱਧਦਾ ਘਟਦਾ? ਹੂੰ ਆ ਤੁਹਾਡਾ ਤਾਂ ਘਟਦਾ ਲੱਗਦਾ ਦਵਾ।
ਹੈਂ, ਦਵਾ ਲੈ ਲਈ।
ਮੇਰਾ ਤਾਂ ਭਾਈ ਵੱਧ ਆਇਆ ਤਾਂ ਦੋ ਗੋਲੀਆਂ ਪੱਕੀਆਂ ਲੱਗੀਆਂ ਹੋਈਆਂ,
ਅੱਛਾ, ਤੁਹਾਡਾ ਵੱਧਦਾ, ਇਹਨਾਂ ਦਾ ਘਟਦਾ, ਦੋ ਗੋਲੀਆਂ ਪੱਕੀਆਂ ਲੱਗੀਆਂ ਹੋਈਆਂ।
ਹਾਂ
ਦੋ ਗੋਲੀਆਂ ਪੱਕੀਆਂ ਲੱਗੀਆਂ ਹੋਈਆਂ, ਸਵੇਰ ਦੀਆਂ ਖਾਈ ਦੀਆਂ।
ਹੂੰ ਪਰ ਅੱਜ ਕੱਲ ਤਾਂ ਪੰਜਾਹ ਸਾਲ ਦੀ ਉਮਰ 'ਚ ਹੀ ਗੋਡੇ ਖਰਾਬ ਹੋ ਜਾਂਦੇ ਲੋਕਾਂ ਦੇ।
ਨਾ ਭਾਈ, ਅਸੀਂ ਨਹੀਂ ਪੱਕੀਆਂ ਪੁੱਕੀਆਂ ਗੋਲੀਆਂ ਖਾਈਆਂ ਵੀ ਤੇ ਜਿਹੜੀ ਦੇਖੀ ਖਾ ਲਈ।
ਸਾਡੇ ਨਹੀਂ ਹੋਣੇ,
ਅੱਛਾ, ਜਿਹੜੀ ਦੇਖੀ ਖਾ ਲਈ।
ਨਾ ਉਹ ਲਿਆ ਕੇ ਡਾਕਟਰ ਤੇ ਰੱਖ ਲਈ ਦੀ ਹੈ, ਨਹੀਂ ਖਾਣੀ
ਅੱਛਾ।
ਸਾਡੇ ਗੋਡੇ ਨਹੀਂ ਖਰਾਬ ਹੋਣੇ, ਅਸੀਂ ਫਿਰਦੀਆਂ ਤੁਰਦੀਆਂ।
ਉਹ ਲੈ ਲੈਣੀ।
ਹੂੰ
ਹਾਂ
ਮੈਂ ਹੁਣ ਵੀ ਭਿੰਦਰ ਇੱਕ ਨੇ ਜਾ ਕੇ ਮੀਆਂ ਪਤੇ ਦਵਾਈ ਲਿਆਈ ਤੁਰ ਕੇ।
ਅੱਛਾ, ਤੁਰ ਕੇ ਹੀ ਕਿੰਨੇ ਕਿਲੋਮੀਟਰ ਹੈ ਜੀ ਇੱਥੋਂ ਮੀਆਂਪੁਰ?
ਬਸ ਜਿੰਨਾ ਰੋਪੜ ਜਾਣਾ ਜੀ ਇੰਨੇ ਮੀਆਂਪੁਰ ਆ ਸਾਨੂੰ, ਚਾਰ ਕਿਲੋਮੀਟਰ, ਤਿੰਨ ਤਿੰਨ ਕੁ ਕਿਲੋਮੀਟਰ ਮੀਆਂਪੁਰ ਹੈ, ਚਾਰ ਕਿਲੋਮੀਟਰ ਰੋਪੜ ਹੈ।
ਹਾਂ,
ਤਾਂ ਚਾਰ ਕਿਲੋਮੀਟਰ ਜਿਹੜਾ ਹੈ, ਤਿੰਨ ਕਿਲੋਮੀਟਰ ਮੀਆਂਪੁਰ ਜਾ ਕੇ ਆਪੇ ਦ- ਦਵਾਈ ਲੈ ਆਈ ਹੈ।
ਐਦਾਂ ਹੀ ਐਦਾਂ ਪਹਿਲਾਂ ਤੁਰ ਕੇ ਹੀ ਜਾਂਦੇ ਸੀ ਸਾਰੇ।
ਆ ਇਹ ਤਾਂ ਹੁਣ ਵੀ ਜਾਂਦੇ ਬੇਬੇ।
ਜਾਂਦੇ ਆ ਜੀ, ਜਾਂਦੇ ਹੁਣ ਵੀ ਪੂਰੇ ਤੁਰਦੇ ਫਿਰਦੇ ਆ, ਕੋਈ ਪ੍ਰੋਬਲਮ ਨਹੀਂ ਆ, ਸਿਹਤ ਵੱਲੋਂ ਪੂਰੀ ਕਾਇਮ ਹੈ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਠੀਕ ਹੈ।
ਅਸੀਂ ਤਾਂ ਭਾਈ ਟੇਕ ਸੰਗਰਾਂਦ ਨੂੰ ਭੱਠੇ ਸਾਹਿਬ ਮੱਥਾ ਟੇਕਦੇ ਆ,
ਹਰੇਕ ਸੰਕਰਾਂਤ ਨੂੰ?
ਤੁਰ ਕੇ ਜਾ, ਤੁਰ ਕੇ ਜੀ, ਤੁਰ ਕੇ,
ਤੁਰ ਕੇ ਜਾਂਦੇ ਆ।
ਅੱਛਾ, ਤੁਰ ਕੇ ਜਾਂਦੇ ਆ
ਤੁਰ ਕੇ ਜੀ, ਤੁਰ ਕੇ।
ਹਾਂ, ਜੇ ਕੋਈ ਮਿਲ ਗਿਆ ਤਾਂ ਚੜ੍ਹ ਜਾਣਾ ਭਾਈ, ਪੁੱਤ ਬਿਠਾ ਲਓ, ਬਿਠਾ ਲੈਂਦੇ ਆ।
ਨਾਨੀ। ਠੀਕ ਹੈ। ਹੂੰ
ਭਾਈ ਬੇਟੇ ਮੈਂ ਤਾਂ ਨਹੀਂ ਕਹਿੰਦੀ ਕਿਸੇ ਨੂੰ ਵੀ ਭਾਈ ਬਿਠਾ ਲਾ, ਇਹ ਕਹਿੰਦੀ ਆ ਖੜ ਜਾ ਪੁੱਤ ਖੜ ਜਾ।
ਅੱਛਾ ਅੱਛਾ, ਕਹਿਣ ਨੂੰ ਹੈਗੀ ਉਹ। ਅੱਛਾ, ਜਾਂਦੀਆਂ ਤਾਂ ਇਕੱਠੀਆਂ ਤੁਸੀਂ, ਜਾਂਦੀਆਂ ਇਕੱਠੀਆਂ ਤੁਸੀਂ।
ਇਕੱਠੀਆਂ ਇਕੱਠੀਆਂ।
ਹੂੰ ਠੀਕ ਹੈ, ਠੀਕ ਹੈ। ਤੇ ਕੱਪੜਾ ਕੁਪੜਾ ਕਿੱਥੇ ਲੈਣ ਜਾਂਦੇ ਰੋਪੜ?
ਨਾ ਕੱਪੜੇ ਸਾਡੇ ਬਹੂਆਂ ਲਿਆਉਂਦੀਆਂ, ਕੱਪੜਾ ਅਸੀਂ ਨਹੀਂ ਕੱਪੜਾ ਕਦੇ ਵੀ ਖਰੀਦਿਆ।
ਅੱਛਾ,
ਕੱਪੜੇ ਦਾ ਮੇਰੇ ਨਹੁੰ ਮੁੱਕਣਾ ਹੀ ਦਿੰਦੀ ਮੇਰੇ ਕੋਲ।
ਆ ਬਈ ਨੋਹਾਂ ਦੇ ਲਈ, ਇਹਨਾਂ ਦੇ ਲਈ ਤਾੜੀਆਂ, ਵਾਹ ਕਮਾਲ ਹੈ।
ਹਾਂ,
ਹਾਂ,
ਹਾਂ।
ਸਾਡੀਆਂ ਨੌਹਾਂ ਦਿੰਦੀਆਂ ਕੱਪੜੇ ਸਾਨੂੰ,
ਹੂੰ
ਕੱਪੜੇ ਵੀ ਮੁੱਕਣ ਦਿੰਦੀ,
ਕੱਪੜਿਆਂ ਦੇ ਅੰਤ ਨਹੀਂ ਕੱਪੜਿਆਂ ਦਾ।
ਹੂੰ ਹੂੰ
ਖਰਚਾ ਵੀ ਦਿੰਦੀ ਆ। ਜੁੱਤੀ ਤਿੰਨ ਸੌ ਦੀ ਲੈ ਕੇ ਚੱਪਲੀਆਂ ਮੈਨੂੰ ਕਹਿੰਦੀ ਪੰਜਾਹ ਵਾਲੀਆਂ ਤੁਰ ਪੈਂਦੀ ਪਾ ਕੇ, ਸਾਰਾ ਜਲੂਸ ਕੱਢਿਆ ਹੋਇਆ ਪਾ ਕੇ ਜਾਇਆ ਕਰ।
ਹੂੰ ਹੂੰ ਠੀਕ ਹੈ।
ਮੈਂ ਕਿਹਾ ਲਿਆ, ਮੈਂ ਕਿਹਾ ਲਿਆ।
ਲਓ ਜੀ, ਇੱਕ ਗੱਲ ਸੁਣੋ ਸਾਰੇ ਧਿਆਨ ਦੇ ਨਾਲ ਕਿ ਜਿਨ੍ਹਾਂ ਪਰਿਵਾਰਾਂ 'ਚ ਬਜ਼ੁਰਗਾਂ ਦਾ ਜਿਹੜਾ ਹੈ ਸਾਂਭ ਸੰਭਾਲ ਹੁੰਦੀ ਹੈ, ਉਹਨਾਂ ਦਾ ਸਤਿਕਾਰ ਹੁੰਦਾ ਹੈ, ਉਹਨਾਂ ਦੇ ਨਾਲ ਸਮਾਂ ਬਿਤਾਇਆ ਜਾਂਦਾ ਤੇ ਉਹਨਾਂ ਦੀ ਹਰੇਕ ਜ਼ਰੂਰਤ ਦਾ ਧਿਆਨ ਰੱਖਿਆ ਜਾਂਦਾ, ਇੰਨੀਆਂ ਅਸੀਸਾਂ ਦਿੰਦੇ ਆ। ਅੱਜ ਇੰਟਰਨੈਸ਼ਨਲ ਵੀਡੀਓ ਬਣ ਰਿਹਾ ਹੈ ਔਰ ਦੋਨੋਂ ਹੀ ਜਿਹੜੀਆਂ ਹੈ ਬਜ਼ੁਰਗ ਮਾਤਾਵਾਂ ਕਿਸ ਤਰੀਕੇ ਨਾਲ ਆਪਣੇ ਪਰਿਵਾਰ ਦੀ ਪ੍ਰਸ਼ੰਸਾ ਕਰ ਰਹੀਆਂ। ਕਰਿਓ ਇਸ ਗੱਲ ਦੇ ਉੱਤੇ ਕਮੈਂਟ ਕੀ ਸਮਾਂ ਕਿਸ ਤਰ੍ਹਾਂ ਦਾ ਬਦਲ ਚੁੱਕਿਆ ਹੈ।
ਪਿੰਦਰ ਰੱਖਣੇ ਨੂੰ ਵੀ ਥਾਂ ਨਹੀਂ ਕੱਪੜੇ।
ਹੈ ਜੀ।
ਕਹਿੰਦਾ ਹੁਣ ਪੋਤਾ ਕਹਿੰਦਾ ਕਹਿੰਦਾ ਸੱਤ ਸੂਟ ਦਾ ਸਵਾ ਕੇ ਦੇ ਬੀਬੀ ਨੂੰ ਗਰਮੀਆਂ ਦੇ।
ਕਿੰਨੇ ਸੂਟ ਜੀ?
ਸੱਤ।
ਪੋਤਾ ਕਹਿੰਦਾ?
ਪੋਤਾ ਕਹਿੰਦਾ ਸੱਤ ਦੇ ਸਰਦੀਆਂ ਦੇ।
ਹੂੰ।
ਉਹ ਪੋਤਾ ਦੇਖ, ਉਹ ਮੇਰੇ ਤਾਂ ਉਹੀ ਰੋਲਦੇ ਆ, ਉਹ ਟਰੰਕ ਨੂੰ ਸਾਹ ਨਹੀਂ ਆਉਂਦਾ।
ਹੂੰ।
ਹੈਂ, ਉਹ ਮੈਂ ਕਿੱਥੇ ਰੱਖਣੇ ਪੁੱਤ?
ਬੜੀ ਪੇਟੀ ਲਾ ਲਾ।
ਬੜੀ ਪੇਟੀ, ਬੜੀ ਪੇਟੀ ਮੇਰੇ ਕੋਲ ਹੈਗੀ ਆ ਉਹਦੇ।
ਇੱਕ ਸਰਕਾਰੀ ਮੁਲਾਜ਼ਮ ਹੈ ਜੀ, ਇੱਕ ਕੈਨੇਡਾ 'ਚ ਪੋਤਾ।
ਹੂੰ।
ਲਓ ਜੀ, ਜਿਹੜੇ ਕੈਨੇਡਾ 'ਚ ਬੈਠੇ ਇਹਨਾਂ ਦੇ ਪਰਿਵਾਰ ਦੇ ਮੈਂਬਰਸ ਜ਼ਰੂਰ ਕਮੈਂਟ ਕਰਿਓ, ਤੁਸੀਂ ਹਾਜ਼ਰੀ ਲਵਾਇਓ ਔਰ ਤੁਹਾਡੇ ਪਰਿਵਾਰ ਦੀ ਅਸੀਂ ਬੜੀ ਸਿਫਤ ਕਰਦੇ ਹਾਂ, ਦਿਲੋਂ ਧੰਨਵਾਦ ਵੀ ਕਰਦੇ ਹਾਂ ਔਰ ਵਾਕਈ ਹੀ ਤੁਸੀਂ ਪਰਿਵਾਰ ਦੇ ਆਪਣੇ ਬਜ਼ੁਰਗਾਂ ਦੀ ਸਾਂਭ ਸੰਭਾਲ ਬਹੁਤ ਵਧੀਆ ਕਰਦੇ ਆ, ਸਤਿਕਾਰ ਬਹੁਤ ਕਰਦੇ ਆ। ਇਸ ਗੱਲ ਦੀ ਵਾਕਈ ਤਾਰੀਫ ਬਣਦੀ ਹੈ ਜੀ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਦੁਨੀਆ ਤੱਕ ਪਹੁੰਚਾਓ ਜੀ। ਬਜ਼ੁਰਗਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਤੇ ਉਹਨਾਂ ਦੀਆਂ ਗੱਲਾਂ ਨੂੰ ਰਿਕਾਰਡ ਕਰ।